ਬੇਟੀ ਹੋਣ ਵਾਲੀ ਸੀ ਵੱਡੀ ਵਾਲੀ ਤੇ ਕਰਖਾਨੂਨੀ ਸੀ ਇਹ ਤਿੰਨ ਗਲੀਆਂ ਲੱਬ ਲੱਬ ਕੇ ਤੇ ਮੇਲੀ ਲੰਗਰ ਲੈ ਕੇ ਆਏ ਸੀ ਉਹ ਵੀ ਸਮਾਂ ਮਤਲਬ ਉਹ ਪੁਲਦਾਨੀ ਆ ਉਹ ਮੜੇ ਦਿਨਾ ਚੋਂ ਸੀ ਨਿਕਲੇ ਹੋਏ ਆ ਨਾ ਤੇ ਬਾਰ ਬਾਰ ਵਿੱਚ ਜਦ ਤੱਕ ਅਸੀਂ ਕੰਮ ਕਰਦੇ ਸੀ ਕੜਾਈਆਂ ਮਾਜ ਕੇ ਜਿਹੜਾ 버ਗਰ ਬੱਜ ਜਾਂਦਾ ਸੀ ਅਸੀਂ ਉਹੀ ਖਾ ਕੇ ਸੋ ਜਾਂਦੇ ਹੁੰਦੇ ਸੀ ਉਹ ਵੀ ਟਾਈਮ ਅਸੀਂ ਵੇਖਿਆ ਹੋਇਆ ਵਾ ਕਿ ਜੇ ਸੁਤਿਆ ਜੀ ਦੇ ਚੌਮੇਂ ਦੀ ਰੇੜੀ ਲਾਉਣੀ ਪਏਗੀ ਰੇੜੀਆਂ ਤੇ ਜਾ ਕੇ ਤੁਸੀਂ ਭਾਂਡੇ ਮੰਜਨੇ ਪੈਣ ਜੀ ਇਹ ਮੰਨ ਦੇ ਵਿੱਚ ਸੀ ਜਾਂ ਤੁਹਾਨੂੰ ਬਾਅਦ ਵਿੱਚ ਪਤਾ ਚੱਲਿਆ ਕਿ ਹਾਲਾਤ ਮਾੜੇ ਬਾਅਦ ਵਿੱਚ ਹੋਏ ਸੀ ਇਹਨਾਂ ਦੇ ਜਾਂ ਪਹਿਲਾਂ ਤੋਂ ਮਾੜੇ ਹਾਲਾਤਾਂ ਦੇ ਵਿੱਚ ਵਿਆਹ ਹੋਇਆ ਹੈ ਸਾਡੇ 'ਚ ਦਿੱਕਤਾਂ ਨਹੀਂ ਆਈਆਂ ਹੋਣੀਆਂ ਬਹੁਤ ਆਈਆਂ ਨੇ ਐਸਾ ਕੋਈ ਨਹੀਂ ਕਿ ਅਸੀਂ ਨਹੀਂ ਆਈਆਂ ਨੇ ਪਰ ਅਸੀਂ ਡੱਟ ਕੇ ਸਾਹਮਣਾ ਕੀਤਾ ਇਹਦਾ ਹੱਲ ਪਤਾ ਕੀ ਹੈ ਇੱਕ ਦੂਜੇ ਦਾ ਜੁਟ ਅਗਰ ਅੱਜ ਮੇਰੇ ਤੇ ਮੰਨ ਕੇ ਲੱਖੋ ਮੁਸੀਬਤ ਸੀ ਮੇਰੇ ਪਤਨੀ ਨੂੰ ਕਿਹੜਾ ਕੁਝ ਕੀ ਨਹੀਂ ਮਿਲ ਜਾਣਾ ਸੀ ਸਭ ਕੁਝ ਮਿਲ ਜਾਣਾ ਸੀ ਬਸ ਇੱਕ ਸਟੈਪ ਹੀ ਤਾਂ ਚੁੱਕਣਾ ਸੀ اپنی ਪਤਨੀ ਦੇ ਉੱਤੇ ਕਿੰਨੀ ਕਿ نگاہ ਰੱਖ ਲਾਗਾ ਠੀਕ ਨੀ ਘਣੀ ਚਾਹ ਮੈਂ ਚਾਹ ਕੋਈ ਵੀ ਹੋਵੇ ਯਾਰ ਉਹਨਾਂ ਦਾ ਵੀ ਦਿਮਾਗ ਚੱਲਦਾ ਜਦੋਂ 13-14 ਸਾਲ ਤੇ ਹੋ ਗਏ ਉਹਨਾਂ ਦੇ ਬੱਚੇ ਵੱਡੇ ਹੋ ਗਏ ਮੇਰੀ ਬੇਟੀ ਮੇਰੇ ਬਰਾਬਰ ਆਣ ਲੱਗੀ ਐ ਨਾਲੇ ਉਹਨੂੰ ਖੁਦ ਨੂੰ ਸਮਝ ਜਵਾਬ ਉਹ ਦੇ ਲੈਣ ਦੀ ਬਹੁਤ ਤੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਨੂੰ ਆਂਦਾ ਕੁਝ ਨਹੀਂ ਐ ਜੋ ਤੂੰ ਹੀ ਮੈਨੂੰ ਸਿਖਾਓਗੇ ਉਹ ਮੈਂ ਕਰ ਲਵਾਂਗੀ ਤੇ ਡਾਡੇ ਨਾਲ ਖਲੋਤਿਆਂ ਪਰ ਕਿਤੇ ਜਾਵਾਂਗੀ ਨਹੀਂ ਛਾੜੀਏ ਪਤਨੀ ਅੱਛੀ ਲੱਭ ਕੇ ਜਿਹੜਾ ਸੰਗੀ ਸਾਥੀ ਕਹਿੰਦੇ ਨੇ ਅੱਛਾ ਲਾਭ ਜੇ ਤੇ ਬੰਦਾ ਆਪੇ ਅੱਗੇ ਵੱਧ ਜਾਂਦਾ ਜੀ ਦੇ ਸਿੱਧੇ ਦੁਕਾਨ ਵੀ ਲਵਾਂਗੇ ਤੇ ਭਾਜੀ ਕਿਰਾਇਆ ਕਿੱਥੋਂ ਗੱਡਾਂਗੇ ਪਰ ਵਕਤ ਐਸਾ ਵੀ ਆਇਆ ਕਿ ਅਸੀਂ ਸਮਝੋ ਜਿੱਥੇ 2500 ਰੁਪਏ ਇੱਕ ਕਿਰਾਇਆ ਨਹੀਂ ਕਢ ਪਾਉਂਦੇ ਸੀ 15-15 20000 ਰੁਪਏ ਦੀ ਦੁਕਾਨਾਂ ਵੀ ਲੈਣਾ ਸਟਾਰਟ ਕਰਤੀ ਹੈ ਮੇਰੀ ਉਮਰ ਸਾਰੀ ਕਿਰਾਏ ਤੇ ਹੀ ਨਿਕਲ ਗਈ ਮਾਪਿਓ ਦੇ ਨਾਲ ਅੱਜ ਮੈਂ ਜੀ ਆਪਣਾ ਮਕਾਨ ਵੀ ਲੈ ਲਿਆ ਜੀ ਲਾਈਫ ਪਾਰਟਨਰ ਦੇ ਕੋ ਟੜੇ ਬੱਚਿਆਂ ਨੂੰ ਪਾਲ ਪੋਸ ਕੇ بڑا ਕਰ ਸਕਦੀ ਹੈ ਨਾ ਤੇ ਤੁਹਾਡੇ ਬਿਜ਼ਨਸ ਨੂੰ ਵੀ ਕਰ ਸਕਦੀ ਹੈ 100% ਕਰ ਸਕਦੀ ਹੈ ਮਾੜਾ ਸਮਾਂ ਆਉਣਾ ਵੀ ਜ਼ਰੂਰੀ ਹੈ ਜੀਵਨ ਦੇ ਵਿੱਚ ਪਤਾ ਚੱਲ ਜਾਂਦਾ ਆਪਣੇ ਦੇ ਪਰਾਇਆਂ ਦਾ ਸੱਸੀ ਜਾਲ ਜੀ ਮਿੱਟੀ ਨਾਲ ਜੁੜੇ ਹੋ ਤੁਸੀਂ ਮੈਂ ਆ ਤੁਹਾਡਾ ਦੋਸਤ ਧਰਮਵੀਰ ਗੇਰ ਲਾਲੀ ਅੱਜ ਜਿਨ੍ਹਾਂ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਉਸ ਪਰਿਵਾਰ ਨੇ ਬਹੁਤ ਮਾੜਾ ਸਮਾਂ ਹੰਡਾਇਆ ਪਰ ਹਿੰਮਤ ਨਹੀਂ ਹਾਰੀ ਪਤੀ ਦੇ ਮਾੜਾ ਸਮਾਂ ਆਇਆ ਤਾਂ ਪਤਨੀ ਜਿਹੜੀ ਹੈ ਸਹਾਰਾ ਬਣੀ ਅੱਜ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਸਾਹਿਬ ਦੀਆਂ ਸੰਜੀਆਂ ਜਾ ਰਿਹਾ ਜਿਸ ਭੈਣ ਨੂੰ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਇਹ ਭੈਣ ਜਿਹੜੀ ਹੈ ਮੋਬਾਈਲ ਬਣਾਉਣ ਦੇ ਵਿੱਚ ਮਾਹਿਰ ਹੈ। ਯਾਨੀ ਜਿਹੇ ਹੱਥਾਂ ਦੇ ਵਿੱਚ ਜਾਦੂ ਹੈ ਇਹਨਾਂ ਦੇ ਮੋਬਾਈਲ ਦੀ ਡਿਸਪਲੇ ਤਾਈਂ ਜਿਹੜੀ ਨੇ 5 ਤੋਂ 10 ਮਿੰਟ ਦੇ ਵਿੱਚ ਬਦਲ ਦਿੰਦੇ ਨੇ। ਰਿਪੇਅਰ ਕਰਦੇ ਨੇ ਮੋਬਾਈਲ। ਤਾਂ ਤੁਸੀਂ ਵੇਖ ਰਹੇ ਹੋ ਇਹ ਭੈਣ ਜਿਹੜੀ ਹੈ ਮੋਬਾਈਲ ਐਵੇਂ ਬਣਾਉਂਦੀ ਹੈ ਜਿਵੇਂ ਜਾਦੂ ਹੁੰਦਾ ਹੱਥਾਂ ਦੇ ਵਿੱਚ। ਅੱਜ ਦੀਆਂ ਮਹਿਲਾਵਾਂ ਜਿੱਥੇ ਹਵਾਈ ਯਾਤੋਂ ਟ੍ਰੇਨਾਂ ਤਾਂ ਹੀ ਚਲਾ ਰਹੀਆਂ ਨੇ ਵੱਡੇ ਵੱਡੇ ਆਫਸਰ ਹੀ ਅਹੁਦਿਆਂ ਦੇ ਵੀ ਤਨਾਦ ਨੇ ਉੱਥੇ ਬਹੁਤ ਸਾਰੀਆਂ ਮਹਿਲਾਵਾਂ ਨੇ ਜਿਹੜੀਆਂ ਆਪਣੇ ਪਰਿਵਾਰ ਪਾਲਣ ਵਾਸਤੇ ਮਿਹਨਤ ਨੂੰ ਤਰਜੀਹ ਦਿੰਦੀਆਂ ਨੇ ਅਤੇ ਬਹੁਤ ਇਹੋ ਜਿਹੇ ਪਰਿਵਾਰ ਵੀ ਨੇ ਜਿਹੜੇ ਇੱਕ ਦੂਜੇ ਦਾ ਸਹਾਰਾ ਬਣ ਜਾਂਦੇ ਨੇ ਤਾਂ ਇਹ ਉਹਨਾਂ ਵਿੱਚੋਂ ਹੀ ਪਰਿਵਾਰ ਹੈ ਇਸ ਭੈਣ ਤੇ ਵੀ ਬਹੁਤ ਮਾੜਾ ਸਮਾਂ ਆਇਆ ਸੀ ਪਰ ਇਹਨਾਂ ਨੇ ਹਿੰਮਤ ਨਹੀਂ ਹਾਰੀ ਪਹਿਲਾ ਫਤਿਹ ਦੀ ਸਾਂਝ ਬੋਨੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਜੀ ਪਹਿਲਾਂ ਆਪਣਾ ਨਾਮ ਦੱਸੋ ਤੇ ਆਪਣੇ ਬਾਰੇ ਦੱਸੋ ਮੇਰਾ ਨਾਮ ਜਸਵੀ ਗੌਰ ਹੈ ਤੇ ਮੈਂ 16 ਨੰਬਰ ਸ਼ੌਪ ਤੋਂ ਬਾਬਾ ਮੋਬਾਈਲ ਰਿਪੇਅਰ ਤੋਂ ਬੋਲ ਰਹੀ ਹਾਂ ਜੀ ਹਨਾ ਮੈਂ ਦੇਖ ਰਿਹਾ ਹਾਂ ਜਿੱਥੇ ਅੱਜ ਦੀਆਂ ਔਰਤਾਂ ਨੂੰ ਅਸੀਂ ਸਿਰਫ ਚੁੱਲ੍ਹੇ ਤਾਈਂ ਸੀਮਿਤ ਸਮਝਦੇ ਹਾਂ ਰੋਟੀ ਬਣਾ ਲਈ ਚੁੱਲ੍ਹੇ ਤੇ ਸਬਜ਼ੀ ਬਣਾ ਲਈ ਪਰ ਤੁਸੀਂ ਮੋਬਾਈਲ ਰਿਪੇਅਰ ਕਰ ਰਹੇ ਹੋ ਛਿੰਨਾ ਜਿਆਸਾਨ ਸਮਝਦੇ ਇਸ ਚੀਜ਼ ਨੂੰ ਇਨਸਾਨ ਉਸਤਾਦ ਜੀ ਮੇਰੇ ਬੈਠੇ ਹੈ ਮੇਰੇ ਹਸਬੰਡ ਜਿਨ੍ਹਾਂ ਨੇ ਸ਼ੁਰੂ ਤੋਂ ਮੈਨੂੰ ਕੰਮ ਸਿਖਾਇਆ ਹੈ ਜਦੋਂ ਮੇਰੀ ਮੈਰਿਜ ਹੋਈ ਸੀ ਤਾਂ ਮੈਨੂੰ ਕੋਈ ਵੀ ਕੰਮ ਨਹੀਂ ਆਂਦਾ ਸੀ ਕਿਉਂਕਿ ਮੈਨੂੰ ਕੋਈ ਰੋਟੀ ਬਣਾਣੀ ਕੋਈ ਦਾਲ ਬਣਾਣੀ ਕੁਝ ਨਹੀਂ ਆਂਦਾ ਸੀ ਤਾਂ ਮੇਰੇ ਹਸਬੰਦ ਨੇ ਹੀ ਮੈਨੂੰ ਸਾਰਾ ਕੰਮ ਸਿਖਾਇਆ ਹੋਇਆ ਵਾ ਉਸ ਤੋਂ ਬਾਅਦ ਥੋੜੇ ਜਿ ਕਰਦੇ ਹਾਲਾਤ ਇਦਾਂ ਦੇ ਹੋਏ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਕੋਈ ਕੰਮ ਕਰੇਂਗੀ ਤੇ ਮੈਂ ਕਿਹਾ ਮੈਨੂੰ ਤੁਸੀਂ ਜੋ ਸਿਖਾਓਗੇ ਮੈਂ ਕਰ ਲਾਂਗੀ ਫਿਰ ਅਸੀਂ 버ਗਰ ਚੌਮਿੰਗ ਦੀ ਇਹਨਾਂ ਨੇ ਮੈਨੂੰ ਕੰਮ ਸਿਖਾਇਆ ਸੀ ਉਤੋਂ ਸਟਾਰਟ ਕੀਤਾ ਵਿੱਚ ਸਮਾਂ ਇਦਾਂ ਦਾ ਸੀ ਕਿ ਬੇਟੀ ਹੋਣ ਵਾਲੀ ਸੀ ਵੱਡੀ ਵਾਲੀ ਤੇ ਘਰ ਖਾਨੂਨੀ ਸੀ ਇਹ ਤਿੰਨ ਗਲੀਆਂ ਲੱਬ ਲੱਬ ਕੇ ਤੇ ਮੇਲੀ ਲੰਗਰ ਲੈ ਕੇ ਆਏ ਸੀ ਉਹ ਵੀ ਸਮਾਂ ਮਤਲਬ ਉਹ ਪੁਲਦਾਨੀ ਆ ਉਹ ਮੜੇ ਦਿਨਾ ਚੋਂ ਅਸੀਂ ਨਿਕਲੇ ਹੋਏ ਆ ਤੁਸੀਂ ਦੱਸ ਰਹੇ ਹੋ ਜੇ ਬਹੁਤ ਮਾੜਾ ਸਮਾਂ ਹੰਡਾਇਆ ਰੋਟੀ ਤੋਂ ਵੀ ਮੁਹਤਾਜ ਹੋਏ ਪਏ ਸੀ ਤਾਂ ਉਹਨੇ ਸਮਾਂ ਦੇ ਵਿੱਚ ਫਿਰ ਕਿਵੇਂ ਜੀਵਨ ਬਿਤਾ ਰਹੇ ਸੀ ਤੁਸੀਂ ਰੋਟੀ ਤੁਸੀਂ ਦੱਸ ਰਹੇ ਤੁਹਾਨੂੰ ਬਣਾਉਣੀ ਨਹੀਂ ਸੀ ਆਉਂਦੀ ਤਾਂ ਫਿਰ ਕਿਵੇਂ ਆਪਣਾ ਸੈਟਅਪ ਲਾਇਆ ਕਿਵੇਂ ਰੋਜੀ ਰੋਟੀ ਚਲਾਈ ਤੁਸੀਂ ਰੋਟੀ ਤੇ ਮੈਨੂੰ ਹਸਬੰਦ ਨੇ ਸਿਖਾਈ ਇਹਨਾਂ ਨੂੰ ਕੁਕਿੰਗ ਦਾ ਕੰਮ ਆਂਦਾ ਸੀ ਤੇ ਇਹਨਾਂ ਨੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਨੂੰ ਆਂਦਾ ਕੁਝ ਨਹੀਂ ਹੈ ਜੋ ਤੂੰ ਹੀ ਮੈਨੂੰ ਸਿਖਾਉਂਗੇ ਉਹ ਮੈਂ ਕਰ ਲਵਾਂਗੀ ਤੇ ਸਾਡੇ ਨਾਲ ਖਲੋਤੀਆਂ ਪਰ ਕਿਤੇ ਜਾਵਾਂਗੀ ਨਹੀਂ ਛੱਡ ਗਏ ਪਰ ਇਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਵੀ ਇਹਨਾਂ ਨੂੰ ਸਪੋਰਟ ਕੀਤਾ ਅਸੀਂ 버ਗਰ ਚੌਮਿੰਗ ਦੀ ਦੁਕਾਨ ਖੋਲੀ ਚਾਹ ਦੀ ਦੁਕਾਨ ਖੋਲੀ ਇਹਨਾਂ ਨਾਲ ਜੂੜਾ ਪਾਇਆ ਹੁੰਦਾ ਸੀ ਤਾਂ ਮੈਂ ਚਾਹ ਬਣਾਉਂਦੀ ਸੀ ਇਹ ਦੇ ਕੇ ਆਂਦੇ ਸੀ ਇਹਨਾਂ ਨੇ ਵੀ ਬਹੁਤ ਸਟਰਗਲ ਕੀਤਾ ਸਾਡੇ ਨਾਲ ਤੇ ਵਧੀਆ ਬਾਅਦ ਚ ਉਸ ਤੋਂ ਬਾਅਦ ਚਲੋ ਉਹਨਾਂ ਨੇ ਮੈਨੂੰ ਮੋਬਾਈਲਾਂ ਦਾ ਕੰਮ ਸਿਖਾਇਆ ਹੌਲੀ ਹੌਲੀ ਇਹਨਾਂ ਨੇ ਕਿਹਾ ਕਿ ਜਦੋਂ ਤੂੰ ਮੇਰਾ ਓਦਾਂ ਵਧਾਰੀਂ ਤਾਂ ਮੈਂ ਤੇਰਾ ਓਦਾਂ ਵਧਾਵਾਂਗਾ ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇ ਇਹਨੇ ਨੱਭਦੇ ਨਹੀਂ ਐ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਹੁਤ ਮਾੜਾ ਸਮਾਂ ਸੀ ਪਰ ਤੁਸੀਂ ਚੂੜਾ ਪਾਇਆ ਹੁੰਦਾ ਸੀ ਫਿਰ ਵੀ ਉਹਨਾਂ ਦਾ ਸਾਥ ਦਿੰਦੇ ਸੀ ਤਾਂ ਅੱਜ ਦੇ ਰਿਸ਼ਤੇ ਇਹਨੇ ਲੰਬੇ ਨੱਭਦੇ ਨਹੀਂ ਐ ਜੇ ਮਾੜਾ ਜਿਹਾ ਪ੍ਰੋਬਲਮ ਆਉਂਦੀ ਹੈ ਪਰੇਸ਼ਾਨੀ ਆਉਂਦੀ ਹੈ ਤਾਂ ਰਿਸ਼ਤੇ ਜਿਹੜੇ ਨੇ ਟੁੱਟ ਜਾਂਦੇ ਨੇ ਪਰ ਤੁਹਾਡੀ ਤਾਰੀਫ਼ ਬਣਦੀ ਹੈ ਜੇ ਤੁਸੀਂ ਉਹਨਾਂ ਸਮਿਆਂ ਦੇ ਵਿੱਚ ਵੀ ਸਾਥ ਦਿੱਤਾ ਹੈ ਹੋਣ ਕਿਵੇਂ ਚੱਲ ਰਿਹਾ ਜੀਵਨ ਤੁਹਾਡਾ ਹਾਂ ਜੀਵਨ ਬਹੁਤ ਵਧੀਆ ਚੱਲਣ ਦੇ ਜਿਸ ਤਰ੍ਹਾਂ ਉਦੋਂ ਮੈਂ ਸਟਰਗਲ ਕਰ ਲਿਆ ਇਹਨਾਂ ਨਾਲ ਤੇ ਹੁਣ ਮੈਨੂੰ ਇਹਨਾਂ ਨੇ ਪੂਰੀ ਐਸ਼ ਕਰਵਾ ਰਿਹਾ ਨੇ ਜੁਰਦਾਂ ਵਾਹਿਗੁਰੂ ਦੀ ਕਿਰਪਾ ਸ਼ਿਦਾ ਸਾਹਿਬ ਵਾਲੇ ਦੀ ਹੁਣ ਮੈਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈਗੀ ਹਰ ਇੱਕ ਚੀਜ਼ ਮੰਗਦੀ ਐ ਮੂੰਹ ਹਰ ਇੱਕ ਚੀਜ਼ ਮੈਨੂੰ ਲਿਆ ਕੇ ਦਿੰਦੇ ਨੇ ਪਰ ਉਸ ਸਮੇਂ ਮਤਲਬ ਸਾਡੇ ਕੋਈ ਵੀ ਦੰਦ ਹੈ ਨਹੀਂ ਸੀ ਸਾਨੂੰ ਇਹ ਸੀ ਕਿ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਨਾ ਅਸੀਂ ਅੱਗੇ ਵਧਣਾ ਵਾ ਮੈਂ ਵੀ ਇਹਨਾਂ ਦੀ ਥੋੜੀ ਜਿਹੀ ਹਿੰਮਤ ਵਧਾਤੀ ਇਹਨਾਂ ਨੇ ਮੇਰੀ ਵਧਾਤੀ ਤੇ ਅਸੀਂ ਦੋਨਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ ਤੇ ਅਸੀਂ ਅੱਗੇ ਪਹੁੰਚ ਗਏ ਪਰ ਹੁਣ ਮੈਨੂੰ ਇਹ ਕਦੀ ਵੀ ਮੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਘਰ ਬੈ ਕੇ ਉਹ ਉਸ ਟਾਈਮ ਮੈਂ ਇਹਨਾਂ ਦਾ ਸਾਥ ਦਿੱਤਾ ਸੀ ਤਾਂ ਮੈਨੂੰ ਰਾਣੀ ਬਣਾ ਕੇ ਹੁਣ ਰੱਖਦੇ ਨਹੀਂ ਇਹਨਾਂ ਟਾਈਮ ਹਾਂਜੀ ਜਦੋਂ ਮਾੜਾ ਸਮਾਂ ਸੀ ਉਦੋਂ ਚਿਸ ਵੇਲੇ ਚੀਜ਼ ਦੀ ਆ ਤੋਂ ਜਰੂਰ ਤਾਂ ਅਸੀਂ ਆਪਣੀ ਮਾਰ ਲੈਨੇ ਆਪਣੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਮਾਰ ਲੈਨੇ ਯਾਰ ਅੱਜ ਪੈਸੇ ਨਹੀਂ ਆਪਾਂ ਨਹੀਂ ਉਹ ਚੀਜ਼ ਲੈਣੀ ਸੱਚੀ ਇਸ ਤਰ੍ਹਾਂ ਦੇ ਉਦਾਹਰਨਾਂ ਹੈ ਨੇ ਤੁਹਾਡੀ ਲਾਈਫ ਦੇ ਜੀਵਨ ਦੇ ਵਿੱਚ ਵੀ ਤੇ ਤੁਹਾਡਾ ਦਿਲ ਹੋਵੇਗਾ ਇਹ ਚੀਜ਼ ਲੈਣੀ ਹੈ ਬੱਚਿਆਂ ਵਾਸਤੇ ਪਰ ਉਹ ਚੀਜ਼ ਨਾ ਲੈ ਪਾਏ ਹੋਏ ਤੁਸੀਂ ਉਸ ਟਾਈਮ ਇਦਾਂ ਦੀ ਕੋਈ ਖੁਆਇਸ਼ ਹੈ ਨਹੀਂ ਸੀ ਕਿ ਇਹ ਚੀਜ਼ ਲੈਣੀ ਅਸੀਂ ਵਿਆਹ ਹੋਇਆ ਤੇ ਅਸੀਂ ਕਿਤੇ ਕੋਈ ਕਿਸੇ ਗੁਰਦੁਆਰੇ ਕਿਤੇ ਵੀ ਕੋਈ ਵੀ ਜਗ੍ਹਾ ਤੇ ਅਸੀਂ ਘੁੰਮਣ ਨਹੀਂ ਗਏ ਅੰ ਪੰਜ 6 ਸਾਲ ਅਸੀਂ ਕਿਤੇ ਵੀ ਨਹੀਂ ਗਏ ਦੋਨੋਂ ਜੀ ਨੂੰ ਜਿੱਦਾਂ ਇੱਕ ਨਿਊ ਨਿਊ ਮੈਰਿਜ ਹੁੰਦੀ ਹੈ ਕਿਤੇ ਜਾਂਦੇ ਸਾਡੇ ਕੋਲ ਪੈਸੇ ਨਹੀਂ ਹੁੰਦੇ ਸੀ ਅਸੀਂ ਨਹੀਂ ਜਾਂਦੇ ਸੀ ਕਿਤੇ ਵੀ ਨਹੀਂ بس ਇਹ ਹੁੰਦਾ ਸੀ ਕਿ ਚਲੋ ਕੰਮ ਕਰਾਂਗੇ ਤੇ ਅੱਗੇ ਵਧ ਜਾਵਾਂਗੇ ਫਿਰ ਅਸੀਂ ਬਰਕਰ ਚੋਮੇ ਦੀ ਦੁਕਾਨ ਸ਼ੁਰੂ ਕੀਤੀ ਸੀ ਥੋੜੇ ਪੈਸੇ ਜੋੜੇ ਤੇ ਅਸੀਂ ਬਾਈਕ ਲਈਤੀ ਤੇ ਬਾਈਕੇ ਰੇਡ ਕੇ ਲੈ ਕੇ ਆਏ ਸੀ ਤੇ ਇਹਨਾਂ ਨੂੰ ਚਲਾਨੀ ਨਹੀਂ ਆਂਦੀ ਸੀ ਉਹ ਉਸ ਤੋਂ ਬਾਅਦ ਵਾਈ ਗੁਰੂ ਨੇ ਸੁਣੀ ਤੇ ਵਧੀਆ ਚੱਲਣ ਲੱਗਿਆ ਸੀ ਤਾਂ ਪਹਿਨੇ ਜਦੋਂ ਸਮਾਂ ਮਾੜਾ ਚੱਲ ਰਿਹਾ ਸੀ ਜਦੋਂ ਵਿਆਹ ਆਇਆ ਸੀ ਤੁਹਾਡਾ ਕੀ ਦੀ ਸੋਚਿਆ ਸੀ ਕਿ ਚੌਮੇਂ ਦੀ ਰੇੜੀ ਲਾਉਣੀ ਪਵੇਗੀ ਰੇੜੀਆਂ ਤੇ ਜਾ ਕੇ ਤੁਸੀਂ ਭਾਂਡੇ ਮੰਜਨੇ ਬਹਿਨ ਜੀ ਇਹ ਮੰਨ ਦੇ ਵਿੱਚ ਸੀ ਜਾਂ ਤੁਹਾਨੂੰ ਬਾਅਦ ਵਿੱਚ ਪਤਾ ਚੱਲਿਆ ਕਿ ਹਾਲਾਤ ਮਾੜੇ ਬਾਅਦ ਵਿੱਚ ਹੋਏ ਸੀ ਇਹਨਾਂ ਦੇ ਜਾਂ ਪਹਿਲਾਂ ਤੋਂ ਮਾੜੇ ਹਾਲਾਤਾਂ ਦੇ ਵਿੱਚ ਵਿਆਹ ਹੋਇਆ ਸੀ ਨਹੀਂ ਜਿੱਦਾਂ ਮੇਰੇ ਵੀ ਘਰ ਦੇ ਥੋੜੇ ਠੀਕ-ਠਾਕ ਸੀ ਤੇ ਇਹਨਾਂ ਦੇ ਵੀ ਥੋੜੇ ਠੀਕ-ਠੀਕ ਸੀ ਤੇ ਇਹਨਾਂ ਨੇ ਸੋਚੀ ਸੋਚਿਆ ਸੀ ਕਿ ਇਦਾਂ ਹੋਊਗਾ ਜਾਂ ਇਦਾਂ ਹੋਊਗਾ ਵਿਆਹ ਤੋਂ ਪਹਿਲਾਂ ਕੁੜੀ ਕੁੜੀ ਸੋਚਦੀ ਹੈ ਕਿ ਇਹ ਕੰਮ ਕਰਨਾ ਪੈਣਾ ਆਪਾਂ ਨੂੰ ਨਹੀਂ ਕਰਨਾ ਪੈਣਾ ਪਰ ਮੈਨੂੰ ਹਸਬੰਦ ਅੱਛਾ ਮਿਲਿਆ ਸੀ ਇਸ ਕਰਕੇ ਇਹਨਾਂ ਨੇ ਸਪੋਰਟ ਕੀਤੀ ਤੇ ਇਹਨਾਂ ਨੇ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਸੀ ਕਿ ਕੋਈ ਦਿੱਕਤ ਨਹੀਂ ਬਰਗਰ ਚੰਮਿੰਗ ਸਾਰੀ ਦੁਨੀਆ ਲਾਂਦੇ ਮਿਹਨਤ ਕਰ ਰਹੇ ਸੀ ਤਾਂ ਮਿੰਦ ਖਾ ਰਹੇ ਸੀ ਰਾਤੀ 12:00 12:00 ਵਜੇ ਤੱਕ ਅਸੀਂ ਕੰਮ ਕਰਦੇ ਸੀ ਕੜਾਈਆਂ ਮਾਚ ਕੇ ਜਿਹੜਾ ਬਰਗਰ ਬੱਜ ਜਾਂਦਾ ਸੀ ਉਹ ਅਸੀਂ ਉਹੀ ਖਾ ਕੇ ਸੋ ਜਾਂਦੇ ਹੁੰਦੇ ਸੀ ਉਹ ਵੀ ਟਾਈਮ ਅਸੀਂ ਵੇਖਿਆ ਹੋਇਆ ਵਾ ਤੇ ਕੋਈ ਐਦਾਂ ਦੀ ਮਤਲਬ ਕੋਈ ਮੁਸ਼ਕਲ ਨਹੀਂ ਆਈ ਚਲੋ ਉਹ ਦੇਨ ਦੇ ਟਾਈਮ ਤੇ ਜਿੱਤੇ ਆਂਦਾ ਹੈ ਕਦੀ ਕਦੀ ਫੀਲਿੰਗ ਵੀ ਆਂਦੀ ਪਰ ਹੁਣ ਵਧੀਆ ਅੱਛਾ ਚੱਲ ਰਿਹਾ ਰੱਬ ਦੀ ਇਹੋ ਜਿਹੀ ਮਿਹਰ ਹੋਈ ਤੈਨਾਂ ਜਿਹੜੇ ਸੋ ਮੋਬਾਈਲ ਰਿਪੇਅਰ ਨਾਲ ਜੁੜਨ ਦਾ ਸੁਭਾਅ ਜਿਵੇਂ ਬਣਿਆ। ਸਭਜੀ ਤੁਸੀਂ ਦੱਸ ਰਹੇ ਰੋਟੀ ਸਬਜੀ ਬਣਾਉਣੀ ਨਹੀਂ ਸੀ ਆਉਂਦੀ ਪਰ ਹੁਣ ਸਿੱਧਾ ਮੋਬਾਈਲ ਬਣਾ ਲੈਂਦੇ ਹੋ। ਡਿਸਪਲੇ ਤਾਂ ਹੀ ਬਦਲ ਦਿੰਦੇ ਹੋ। ਪਤਾ ਚੱਲਿਆ ਕਿ ਹੱਥਾਂ ਦੇ ਵਿੱਚ ਜਾਦੂ ਹੈ ਤੁਹਾਡੇ। ਦੋ ਤੋਂ ਤਿੰਨ ਮਿੰਟ ਤਾਂ ਹੀ ਤੁਸੀਂ ਜਿਹੜੀ ਡਿਸਪਲੇ ਬਦਲ ਦਿੰਦੇ ਹੋ। ਸੁਭਾਅ ਜਿਵੇਂ ਬਣਿਆ ਕਿ ਮੋਬਾਈਲ ਰਿਪੇਅਰ ਕਰਨਾ ਸੀ ਜਾਂ ਇਸਦਰ ਕਿਵੇਂ ਜੁੜਨਾ ਆਇਆ ਤੁਹਾਡਾ। ਇਨਾਂ ਨੂੰ ਕੰਮ ਆਂਦਾ ਸੀ ਮੋਬਾਈਲ ਦਾ ਤੇ ਜਦੋਂ ਅਸੀਂ ਚਾਹ ਦਾ ਕੰਮ ਕਰਦੇ ਸੀ ਤਾਂ ਇਹ ਮੋਬਾਈਲਾਂ ਦਾ ਵੀ ਵਿੱਚ ਵਿੱਚ ਕੰਮ ਕਰਦੇ ਸੀ ਬਹੁਤ ਛੋਟੀ ਜੀ ਦੁਕਾਨ ਹੁੰਦੀ ਸੀ ਜਿੱਦੇ ਚ ਅਸੀਂ ਗੁਡੀਆ ਆਪਣੀ ਨੂੰ ਵੱਡੀ ਨੂੰ نیچے ਲਟਾ ਕੇ ਤੇ ਕੰਮ ਕਰਦੇ ਹੁੰਦੇ ਸੀ ਫਿਰ ਮੈਂ ਚਾਹ ਵੀ ਬਣਾਉਂਦੀ ਸੀ ਦੇਵੀ ਆਂਦੇ ਸੀ ਇਨਾਂ ਨੇ ਹੌਲੀ ਹੌਲੀ ਸੋਚਿਆ ਕਿ ਜਿੱਦੋਂ ਇਹ ਮੈਨੂੰ ਸਪੋਰਟ ਕਰੇ ਮੈਨੂੰ ਕੰਮ ਸਿਖਾਵਾ ਇਨਾਂ ਨੇ ਮੈਨੂੰ ਕਦੀ ਮਤਲਬ ਘੱਟ ਨਹੀਂ ਸਮਝਿਆ ਇਨਾਂ ਨੇ ਮੈਨੂੰ ਹਮੇਸ਼ਾ ਆਪਣੇ ਬਰਾਬਰ ਤੇ ਰੱਖਿਆ ਤੇ ਇਨਾਂ ਨੇ ਮੈਨੂੰ ਹੌਲੀ ਹੌਲੀ ਕੰਮ ਸਿਖਾਉਣਾ ਸ਼ੁਰੂ ਕਰਦਾ 14 ਸਾਲ ਹੋ ਗਏ ਮੈਂ ਕੰਮ ਕਰਦੀ ਨੂੰ ਮੈਨੂੰ ਤਾਂ ਹੁਣ ਹਾਂਜੀ ਸਾਰੇ ਆਂਦੀ ਹੈ ਕੋਈ ਵੀ ਫੋਨ ਲੈ ਆਓ ਕੋਈ ਵੀ ਐਪਲ ਤੋਂ ਲੈ ਕੇ ਲੈਪਟਾਪ ਸਾਰੇ ਵੀ ਮੈਂ ਫੋਨ ਰਿਪੇਅਰ ਕਰ ਲੈਂਦੀ 14 ਸਾਲ ਬੜਾ ਲੰਬਾ ਅਰਸਾ ਹੋ ਜਾਂਦਾ ਲੰਬਾ ਸਮਾਂ ਹੁੰਦਾ ਹੈ ਕਿਹੜੇ ਮੋਬਾਈਲ ਤੋਂ ਸ਼ੁਰੂਆਤ ਹੋਈ ਸੀ ਤੋਂ ਉਡੀ ਹੁੰਦਾ ਬਹੁਤ ਵਧੀਆ ਵਧੀਆ ਮੋਬਾਈਲ ਵੀ ਨੇ ਜਿਵੇਂ ਆਈਪਲ 17 ਪ੍ਰੋ ਤਾਈਂ ਆ ਜਾਈ ਹੋਏ ਨੇ ਅਤੇ 33 10 ਦਾ ਸਮਾਂ ਵੀ ਹਟਾਇਆ ਤੁਸੀਂ 33 15 ਦਾ ਵੀ ਸਮਾਂ ਹਟਾਇਆ ਉਹ ਵੀ ਮੋਬਾਈਲ ਰਿਪੇਅਰ ਕਰਦੇ ਰਹੇ ਤੁਸੀਂ ਹਾਂਜੀ ਉਹ ਬਹੁਤ ਕੀ ਉਹਦੋਂ ਸਟੈਂਪ ਕੀਪੈਡ ਸੈੱਟ ਜਿਆਦਾ ਚੱਲਦੇ ਹੁੰਦੇ ਸੀ ਅਸ ਤੋਂ 14 ਸਾਲ ਪਹਿਲਾਂ ਜਾਈਏ ਤੇ ਉਹੀ ਐ ਜੀ ਰਿਪੇਅਰ ਕਰਦੇ ਹੁੰਦੇ ਸੀ ਉਹਨਾਂ ਦੇ ਚੈੱਕ ਪਾਣਾ ਕੀਪੈਡ ਦੇ ਉਹਦੇ ਬਟਨ ਬਣਾਣਾ ਬਟਨ ਨਹੀਂ ਮਿਲ ਜਾਂਦੇ ਸੀ ਸੋ ਅਸੀਂ ਆਪਣੇ ਕੋਲੋਂ ਹੀ ਮਤਲਬ ਅੱਛੀ ਵਧੀਆ ਤਰੀਕੇ ਬਣਾ ਕੇ ਉਹਨਾਂ ਨੂੰ ਦੇਨੇ ਕਸਟਮਰਾਂ ਨੂੰ ਉਦੋਂ ਤੋਂ ਹੀ ਰਿਪੇਅਰ ਕਰ ਰਹੀ ਹਾਂ ਮੈਂ ਬੜੀ ਤਬਦੀਲੀ ਆਈ ਹੈ ਸਮੇਂ ਦੇ ਵਿੱਚ ਵੀ ਹੁਣ ਦੇ ਸਮੇਂ ਦੇ ਵਿੱਚ ਜਾ ਪਹਿਲੇ ਸਮੇਂ ਦੇ ਵਿੱਚ ਮੋਬਾਈਲ ਰਿਪੇਅਰ ਦੇ ਵਿੱਚ ਛਿੰਡੀਆਂ 'ਚ ਪਰੇਸ਼ਾਨੀਆਂ ਮੁਸੀਬਤਾਂ ਚਲੀਆਂ ਪੈਂਦੀਆਂ ਸੀ ਛੋਟੇ ਛੋਟੇ ਪੁਰਜ਼ੇ ਜੋੜਨੇ ਹੁੰਦੇ ਨੇ ਬੜੀ ਤਕਨੀਕੀ ਨਾਲ ਇਹਨਾਂ ਚੀਜ਼ਾਂ ਨੂੰ ਜੋੜਨਾ ਪੈਂਦਾ ਹੈ ਛਿੰਡੀਆਂ 'ਚ ਤਬਦੀਲੀ ਆਈ ਸਮੇਂ ਦੇ ਬਹੁਤ ਜ਼ਿਆਦਾ ਫਰਕ ਆ ਗਿਆ ਡਿਫਰੈਂਟ ਆ ਗਿਆ ਉਦੋਂ ਆਈਸੀ ਕਿਸੇ ਹੋਰ ਲੈਵਲ ਦੇ ਹੁੰਦੇ ਸੀ ਹੁਣ ਕਿਸੇ ਹੋਰ ਲੈਵਲ ਦੀਆਂ ਚਿਪਾਂ ਹੋ ਗਈਆਂ ਨੇ ਉਦੋਂ ਇੰਨਾ ਕੁਝ ਹੁੰਦਾ ਨਹੀਂ ਸੀ ਫੋਨਾਂ ਵਿੱਚ ਇੱਕ ਦੋ ਆਈਸੀ ਹੁੰਦੇ ਸੀ ਪਰ ਹੁਣ ਬਹੁਤ ਜ਼ਿਆਦਾ ਹੁੰਦੇ ਹਰ ਇੱਕ ਚੀਜ਼ ਨੂੰ ਕਿੱਥੇ ਵੇਖਣਾ ਲਾਈਟ ਆਈਸੀ ਤੋਂ ਲਾ ਕੇ ਜੁਐਸਬੀ ਆਈਸੀ ਤੋਂ ਲਾ ਕੇ ਹਰ ਚੀਜ਼ ਵਕਰੀ ਵਕਰੀ ਜਗ੍ਹਾ ਤੇ ਲੱਗੀ ਹਰ ਫੋਨ 'ਚ ਵਕਰੀ ਵਕਰੀ ਜਗ੍ਹਾ ਤੇ ਲੱਗੀ ਹਰ ਮਦਰਬੋਰਡ ਤੇ ਉਹਨੂੰ ਦੇਖਣਾ ਕਿ ਕਿਹੜਾ ਆਈਸੀ ਕਿੱਥੇ ਲੱਗਿਆ ਹੋਊਗਾ ਇਹ ਸਭ ਤੋਂ ਪਹਿਲਾਂ ਤੇ ਇਹ ਨੌਲੇਜ ਹੋਣੀ ਚਾਹੀਦੀ ਹੈ ਜਿੰਨੇ ਵੀ ਫੋਨ ਰਿਪੇਅਰ ਕਰਨਾ ਪਹਿਲਾਂ ਦੇਖ ਰਹੇ ਹਾਂ ਜਿਸ ਮਾਰਕੀਟ ਦੇ ਵਿੱਚ ਤੁਸੀਂ ਬੈਠੇ ਹੋ ਇੱਥੇ ਜਿਆਦਾ ਮਰਦ ਨੇ ਜਾਂ ਬੰਦੇ ਹੀ ਨੇ ਜਿਹੜੇ ਮੋਬਾਈਲ ਰਿਪੇਅਰ ਕਰਦੇ ਨੇ ਤੁਸੀਂ ਦੋਨੋਂ ਪੈਣਾ ਹੀ ਜੇ ਜਿਹੜੀਆਂ ਮੋਬਾਈਲ ਰਿਪੇਅਰ ਕਰ ਰੀਆਂ ਜਿਹੜੇ ਇੱਥੇ ਆਉਂਦੇ ਨੇ ਉਹਨਾਂ ਨੂੰ ਹੈਰਾਨੀ ਵੀ ਹੁੰਦੀ ਹੋएगी ਕਿ ਮਹਿਲਾਵਾਂ ਨੇ ਮੋਬਾਈਲ ਸਹੀ ਤਰ੍ਹਾਂ ਬਣਾ ਵੀ ਲੈਣਦੀਆਂ ਹੋਣਗੀਆਂ ਜਾਂ ਨਹੀਂ ਹੁੰਦੀਆਂ ਹੁੰਦਾ ਇਸ ਤਰ੍ਹਾਂ ਕਿ ਹੈਰਾਨੀ ਹੁੰਦੀ ਹੋਵੇ ਉਹਨਾਂ ਨੂੰ ਹਾਂਜੀ ਕਈ ਗਈ ਵਾਰ ਹੁਣ ਜਿਹੜੇ ਕੋਈ ਕਸਟਮਰ ਤੇ ਸਾਡੇ ਬਹੁਤ ਸਾਰੇ ਪੱਕੇ ਹੈਗੇ ਨੇ ਉਹਨਾਂ ਨੂੰ ਪਤਾ ਕਿ ਮੈਂ ਫੋਨ ਰਿਪੇਅਰ ਜਿਹੜਾ ਨਵਾਂ ਆਂਦਾ ਕੋਈ ਕਸਟਮਰ ਪਹਿਲੀ ਵਾਰ ਉਹ ਸੋਚ ਲੈਂਦੇ ਨੇ ਕਿ ਬਬੀ ਜੀ ਫੋਨ ਠੀਕ ਕਰ ਲੈਣਗੇ ਇਨਾਂ ਨੂੰ ਪੁੱਛਦੇ ਨੇ ਕਿ ਠੀਕ ਕਰ ਦੇਣਗੇ ਕਿ ਨਹੀਂ ਕਰ ਦੇਣਗੇ ਇਨਾਂ ਕੋ ਹੋਜ ਜਾਊਗਾ ਤੇ ਫਿਰ ਕਹਿ ਦਿੰਦੇ ਕਿ ਨਹੀਂ ਉਹਨੂੰ 14 ਸਾਲ ਹੋ ਕੇ ਕੰਮ ਕਰਦੀ ਨੂੰ ਤੋ ਕੰਮ ਕਰਦੀ ਆ ਤੇ ਵਧੀਆ ਤਰੀਕੇ ਕਰਕੇ ਦਈਦਾ ਕਿ ਕੋਈ ਕਮਲੇਨਸ ਆਈ ਨਹੀਂ ਐ ਬਾਕੀ ਕਦੀ ਹਾਂਜੀ ਹੁਣ ਜੀ ਬਣਾ ਰਹੇ ਹੋ ਤੁਸੀਂ ਇਸ ਮੋਬਾਈਲ ਦਾ ਸੀ ਗਲਾਸ ਚੇਂਜ ਕਰ ਰਹੀ ਸੀ ਮੈਂ ਇਹਦਾ ਜੀ 6 ਪਲੱਸ ਹੈਗਾ ਫੋਨ ਉਹਦਾ ਗਲਾਸ ਚੇਂਜ ਕਰ ਰਹੀ ਸੀ ਜਿਹਨਾਂ ਚੀਜ਼ਾਂ ਆਪਾਂ ਬਣਾਉਨੇ ਆਂ ਕਿਸੇ ਵੇਲੇ ਨਹੀਂ ਵੀ ਬਣਦੀਆਂ ਨੁਕਸਾਨ ਵੀ ਹੋ ਜਾਂਦਾ ਇਸ ਤਰ੍ਹਾਂ ਹੋਇਆ ਜੀ ਤੁਸੀਂ ਮੋਬਾਈਲ ਰਿਪੇਅਰ ਕਰ ਰਹੇ ਹੋ ਜਾਂ ਨਹੀਂ ਬਣ ਪਾਇਆ ਜਾਂ ਨੁਕਸਾਨ ਹੋਇਆ ਹੋਵੇ ਉਹਨਾਂ ਦਾ ਹਾਂਜੀ ਕਈ ਵਾਰ ਹੋ ਜਾਂਦਾ ਹੈ ਨੁਕਸਾਨ ਨਹੀਂ ਹੁੰਦਾ ਜਿੱਦਾਂ ਕਿ ਕੋਈ ਚੀਜ਼ਾਂ ਬਹੁਤ ਸਾਰਾ ਡੈਮੇਜ ਹੁੰਦੀਆਂ ਐ ਤੇ ਕਈ ਵਾਰ ਚੀਜ਼ ਨਹੀਂ ਬਣਦੀ ਤੇ ਵਾਪਸ ਵੀ ਦੇਣੀ ਪੈਂਦੀ ਆ ਦੁਕਾਨਦਾਰੀ ਆ ਕੁਝ ਵੀ ਹੋ ਸਕਦਾ ਕਦੀ ਕਦੀ ਮਤਲਬ ਹੋ ਜਾਂਦਾ ਨੁਕਸਾਨ ਆਪਣਾ ਇਹ ਦੱਸੋ ਉਸਤਾਦੋ ਮੇਨਾ ਆਂਦੇ ਕਿ ਜੀਵਨ ਸਫਲ ਨਹੀਂ ਹੁੰਦਾ ਰੋਟੀ ਬਣਾਉਣੀ ਤੁਹਾਡੇ ਪਤੀ ਨੇ ਤੁਹਾਨੂੰ ਦੱਸਦੀ ਮੋਬਾਈਲ ਰਿਪੇਅਰ ਵਾਸਤੇ ਵੀ 우ਸਤਾਦ ਆ ਰਿਹਾ ਜਾਂ ਉਹਦੇ ਵਿੱਚ ਕੋਈ ਬਾਹਰ ਦਾ 우ਸਤਾਦ ਸੀ ਜਾਂ ਉਹ ਵੀ ਤੁਹਾਡੇ ਪਤੀ ਨੇ ਨਹੀਂ ਮੇਰੇ ਹਸਬੰਡ ਹੀ ਮੇਰੇ ਗੁਰੂ ਨੇ ਤੇ ਉਹੀ ਮੇਰੇ ਪਤੀ ਨੇ ਕਿਉਂਕਿ ਕੰਮ ਉਹਨਾਂ ਨੇ ਹੀ ਮੈਨੂੰ ਸਿਖਾਇਆ ਸਭ ਕੁਝ ਉਹਨੀਆਂ ਜਦੋਂ ਅਸੀਂ ਸਟਰਗਲ ਦੇ ਵਿੱਚ ਏ ਕਹੇ ਸੀ ਉਹਦੋਂ ਸਾਡੀ ਇੰਨੀਆਂ ਲੜਾਈਆਂ ਨਹੀਂ ਹੁੰਦੀਆਂ ਹੁਣ ਲੜਾਈਆਂ ਹੁੰਦਾ ਬੰਦੀਆਂ ਕਦੇ-ਕਦੀ ਵਿੱਚ ਵਿੱਚ ਕਿਉਂਕਿ ਚਲੋ ਹੁਣ ਘਰ ਸੋਖਾ ਹੈ ਚਲੋ ਸਭ ਕੁਝ ਸੋਖਾ ਹੈ ਤੇ ਵਿੱਚ ਵਿੱਚ ਕਦੇ-ਕਦੀ ਖੱਟਫੇਟ ਹੋ ਜਾਂਦੀ ਉਹਦੋਂ ਅਸੀਂ ਕਦੀ ਨਹੀਂ ਲੜ ਕੇ ਵੇਖਿਆ ਸੀ ਕਿ ਲੜਾਈ ਕੀ ਚੀਜ਼ ਹੁੰਦੀ ਹੈ ਹੁਣ ਲੜਾਈ ਕਿਸ ਤਰ੍ਹਾਂ ਦੀ ਹੁੰਦੀ ਹੈ ਰੋਟੀ ਬਣਾਉਣ ਤੋਂ ਹੁੰਦੀ ਹੈ ਜਾਂ ਇੱਥੇ ਮੋਬਾਈਲ ਰਿਪੇਅਰ ਤੋਂ ਨਹੀਂ ਨਹੀਂ ਨਾ ਮੋਬਾਈਲ ਰਿਪੇਅਰ ਤੋਂ ਨਾ ਰੋਟੀ ਬਣਾਉਣ ਤੋਂ ਵੈਸੇ ਹੀ ਮਤਲਬ ਹੋ ਜਾਂਦੀ ਹੁਣ ਉਦੋਂ ਉਸ ਟਾਈਮ ਸੋਚਿਆ ਨਹੀਂ ਸੀ ਕਿ ਇਦਾਂ ਦੇ ਕੁਝ ਕਰਨਾ ਵਾ ਹੁਣ ਚੱਲ ਕਹਿ ਦਿੱਤਾ ਚੱਲ ਕੋਈ ਨਹੀਂ ਹਾਕਾ ਕੋਈ ਨਹੀਂ ਲੜ ਲੋ ਕੋਈ ਦਿੱਕਤ ਨਹੀਂ ਹੈ ਪਤਾ ਨਹੀਂ ਮੈਨੇਜ ਹੀ ਕਰਦੇ ਹੋ ਪਰਵਾਰ ਵੀ ਸੰਭਾਲਣਾ ਹੁੰਦਾ ਬੱਚੇ ਵੀ ਸੰਭਾਲਨੇ ਹੁੰਦੇ ਨੇ ਤਾਂ ਰੋਟੀ ਵੀ ਬਣਾਉਣੀ ਹੁੰਦੀ ਹੈ ਇੱਥੇ ਵੀ ਸੰਭਾਲਦੇ ਹੋ ਤੁਸੀਂ ਤਾਂ ਮੈਨੇਜ ਹੀ ਕਰਦੇ ਹੋ ਮੈਂ ਸਵੇਰ ਇਹਨਾਂ ਦੇ ਨਾਲ ਆ ਜੰਨੀ ਬੱਚੇ ਸਕੂਲ ਚਲ ਜਾਂਦੇ ਆ ਉਸ ਤੋਂ ਬਾਅਦ ਮੈਂ 2:30 ਵਜੇ ਘਰ ਚਲ ਜਾਣਾ ਵਾ ਫਿਰ ਮੈਂ 6 ਵਜੇ ਵਾਪਸ ਆ ਜਾਨਾ ਉਹਨਾਂ ਨੂੰ ਰੋਟੀ ਖਵਾ ਕੇ ਰਾਤੀ ਬਣਾ ਕੇ ਫਿਰ ਮੈਂ ਘਰ ਆ ਜਾ ਇੱਥੇ ਦੁਕਾਨ ਤੇ ਆ ਜਾਨਾ ਫਿਰ ਆ ਤੀਨਾਂ ਦੇ ਨਾਲ ਹੀ 10 ਵਜੇ ਘਰ ਤੁਸੀਂ ਦੱਸ ਰਹੇ ਹੋ ਕਿ ਮਾੜੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਤਮੰਨਾ ਸੀ ਦਿਲ ਦੀਆਂ ਰੀਝਾਂ ਸੀ ਜਿਹੜੀਆਂ ਨਹੀਂ ਪੂਰੀਆਂ ਹੁੰਦੀਆਂ ਸੀ ਹੁਣ ਜਦੋਂ ਸਮਾਂ ਵਧਿਆ ਚੱਲ ਰਿਹਾ ਹੈ ਤਾਂ ਉਹ ਰੀਝਾਂ ਪੂਰੀਆਂ ਹੋਈਆਂ ਨੇ ਜਿਹੜੀਆਂ ਮਾੜੇ ਸਮੇਂ ਦੇ ਵਿੱਚ ਸੋਚਦੇ ਸੀ ਕਿ ਯਾਰ ਅੱਜ ਪੈਸੇ ਨਹੀਂ ਆ ਅਰੀਜਾ ਆਪਾਂ ਦਾ ਬਲੀ ਉਹ ਰੀਜਾ ਨੂੰ ਅਹਿਮੀਅਤ ਦਿੱਤੀ ਤੁਸੀਂ ਪੂਰੀਆਂ ਕੀਤੀਆਂ ਨੇ ਉਹ ਰੀਜਾ ਹਾਂਜੀ ਹੁਣ ਬਹੁਤ ਸਾਰੀਆਂ ਇਹਨਾਂ ਨੇ ਮੇਰੀਆਂ ਖਵਾਸ਼ਾਂ ਪੂਰੀਆਂ ਕਰਤੀਆਂ ਜਿੱਦਾਂ ਸੀ ਕੋਈ ਮੰਨੀ ਕੇ 1 ਦੀ 5-6 ਸਾਲ ਆਈ ਸੀ ਉਹਨੂੰ ਮਰ ਜਾਣੇ ਆ ਜਿਹੜੀ ਚੀਜ਼ ਦੀ ਮੈਨੂੰ ਲੋੜ ਹੁੰਦੀ ਆ ਉਹ ਮੈਨੂੰ ਅੱਧੀ ਜ਼ੁਬਾਨਾ ਕਿ ਨਹੀਂ ਉਹ ਲੈ ਦਿੰਦੇ ਨੇ ਜਿਹੜੀ ਚੀਜ਼ ਮੇਰੇ ਕੋਲ ਨਹੀਂ ਹੈਗੀ ਸੀ ਇੰਨਾ ਟਾਈਮ ਸਭ ਕੁਝ ਹੀ ਹੈਗਾ ਵਾ ਕਿਉਂਕਿ ਇਹ ਮੈਨੂੰ ਹੁਣ ਨਾ ਨਹੀਂ ਕਰਦੇ ਕਹਿੰਦੇ ਹੈਗਾ ਤੇ ਮੈਂ ਤੁਹਾਨੂੰ ਇਬਨੂ ਕਹਿ ਦਿੰਦੇ ਆ ਕਿ ਹੁਣ ਜਦੋਂ ਮੇਰੇ ਕੋ ਹੈਗਾ ਤੂੰ ਜੋ ਚਾਹਨੀ ਹੋ ਮੈਂ ਪਹਿਲਾਂ 200 ਰੁਪਏ ਵਾਲਾ ਸੂਟ ਪਾਉਂਦੀ ਸੀ ਹੁਣ ਮੈਂ 10000 ਵਾਲਾ ਵੀ ਸੂਟ ਪਾਉਣੀ ਹੈ ਮਤਲਬ ਸਮਾਂ ਬਦਲ ਗਿਆ ਤਾਂ ਤਮੰਨਾ ਵੀ ਵੱਡੀਆਂ ਹੁੰਦੀਆਂ ਜਾਂ ਰੀਜਾਂ ਵੀ ਵੱਡੀਆਂ ਹੁੰਦੀਆਂ ਜਾ ਰਹੀਆਂ ਹਾਂਜੀ ਖੁਆਇਸ਼ਾਂ ਵੱਡੀਆਂ ਹੁੰਦੀਆਂ ਜਾ ਰਹੀਆਂ ਵਾ ਬਾਕੀ ਮਕਾਨ ਲਿਆ ਵਾ ਹੁਣੇ ਹੀ ਉਹ ਦੀ ਸੀ ਸਟਰੀ ਹੋਣੀ ਆ ਹੁਣ ਉਹ ਵੀ ਲੈ ਲਿਆ ਵਾ ਡਾਡੀ ਦੀ ਕਿਰਪਾ ਨਾਲ ਸੰਗਤ ਦੀ ਕਿਰਪਾ ਨਾਲ ਬਾਕੀ ਦੁਕਾਨਦਾਰੀ ਵਧੀਆ ਚੱਲਣ ਦੀ ਹੈ ਵਧੀਆ ਸਭ ਕੁਝ ਹਾਂਜੀ ਤੇ ਕਹਿੰਦੇ ਮੈਂ ਦੇਖ ਰਿਹਾ ਤੁਹਾਡੇ ਜਿਹੜੀ ਭੈਣ ਨੇ ਛੋਟੀ ਵਾਲੀ ਉਹ ਵੀ ਤੁਹਾਡੇ ਨਾਲ ਹੱਥ ਵਡਾਉਂਦੀ ਹੋਈ ਨਜ਼ਰ ਆ ਰਹੀ ਏ ਤੁਸੀਂ ਦੋਨੋਂ ਭੈਣਾਂ ਹੀ ਇੱਥੇ ਮੋਬਾਈਲ ਰਿਪੇਅਰ ਕਰਦੀਆਂ ਜੀ ਉਹਨਾਂ ਨੂੰ ਜੋ ਇਸ ਤਰ੍ਹਾਂ ਲਾਈਨ ਦੇ ਵਿੱਚ ਚੁਣਿਆ ਤੁਸੀਂ ਉਹਨਾਂ ਨੇ ਹੋਰ ਸੁਪਨੇ ਸੀ ਜਾਂ ਉਹਨਾਂ ਨੂੰ ਜ਼ਬਰਦਸਤੀ ਇਸ ਲਾਈਨ ਨਾਲ ਜੋੜ ਲਿਆ ਨਹੀਂ ਨਹੀਂ ਜ਼ਬਰਦਸਤੀ ਕੋਈ ਨਹੀਂ ਉਹ ਮੈਨੂੰ ਦੇਖਦੀ ਸੀ ਫੋਨ ਰਿਪੇਅਰ ਕਰਨਾ ਫਿਰ ਉਹਨੇ ਕਹੇ ਜਿੱਜੂ ਮੈਂ ਵੀ ਟੈਡੀ ਸ਼ਾਪ ਤੇ ਜਾ ਸਿੱਖਣੀ ਆ ਤੇ ਫਿਰ ਇਸ ਕਰਕੇ ਪੱਲਾ ਇਹਨਾਂ ਨੇ ਮੋਟਰਸਾਈਕਲ ਦੀ ਉਹਨੂੰ ਜਾ ਸਿਖਾਈ ਸੀ ਕਿਉਂਕਿ ਇਹ ਬੜਾ ਹਨ ਸਪੋਰਟ ਕਰਦੇ ਐਵੇਂ ਕਿ ਇਹ ਨੂੰ ਤੇ ਧੀ ਮੰਨਦੇ ਆ ਛੋਟੀ ਵਾਲੀ ਨੂੰ ਤੇ ਬਹੁਤ ਬਹੁਤ ਸਪੋਰਟ ਕੀਤਾ ਇਹਨਾਂ ਨੇ ਉਹਨੂੰ ਤੋਂ ਪਹਿਲਾਂ ਬਾਈਕ ਦੀ ਜਾ ਸਿਖਾਈ ਫਿਰ ਉਹਨੇ ਕਹਿੰਦੇ ਮੋਬਾਈਲਾਂ ਦਾ ਕੰਮ ਸਿੱਖ ਆਪਣਾ ਕੰਮ ਸਿੱਖਿਆ ਹੋਵੇ ਬੰਦਾ ਕਦੀ ਵੀ ਮਾਰ ਨਹੀਂ ਖਾਂਦਾ ਕਿਤੇ ਵੀ ਜਾ ਕੇ ਕੰਮ ਕਰ ਸਕ ਅਜਿਹੀ ਰੋਟੀ ਮੈਂ ਤਸਵੀਰਾਂ ਉਧਰ ਵੀ ਸਾਂਝੀਆਂ ਚੜ੍ਹ ਦਿੰਨੇ ਤੁਹਾਡੇ ਨਾਲ ਇਹ ਜਿਹੜੇ ਨੇ ਦੋਨੋਂ ਭੈਣਾਂ ਜਿਹੜੀਆਂ ਨੇ ਮੋਬਾਈਲ ਰਿਪੇਅਰ ਕਰਨ ਦੇ ਵਿੱਚ ਮਾਹਿਰ ਨੇ ਤਾਂ ਮਾੜੇ ਸਮੇਂ ਨੇ ਜਰੂਰ ਇਹਨਾਂ ਨੂੰ ਇੱਕ ਵਧੀਆ ਉਸਤਾਦ ਦੇ ਤੌਰ ਦੇ ਵਿੱਚ ਪਤੀ ਦਿੱਤਾ ਹੈ ਜਿਸ ਨੇ ਰੋਟੀ ਬਣਾਉਣ ਤੋਂ ਲੈ ਕੇ ਮੋਬਾਈਲ ਰਿਪੇਅਰ ਕਰਨ ਤਾਈ ਸਭ ਜਾਂਚ ਦਸੀ ਤਾਂ ਅੱਜ ਸਮਾਂ ਇਸ ਤਰ੍ਹਾਂ ਦਾ ਹੈ ਕਿ ਜਿਸ ਚੀਜ਼ ਤੇ ਵੀ ਦਿਲ ਆਉਂਦਾ ਉਹ ਚੀਜ਼ ਲੈ ਲੈਂਦੇ ਨੇ ਪਰ ਮਾੜਾ ਸਮਾਂ ਵੀ ਬਹੁਤ ਹੰਡਾਇਆ ਕਿਸੇ ਵੇਲੇ ਮੰਦੀਆਂ ਰੀਜਾ ਮਾਰਨੀਆਂ ਪੈਂਦੀਆਂ ਸੀ ਤਾਂ アドुरे रह जांदे सी ਸੁਪਨੇ ਤਾਂ ਚਲ ਬਾ ਚਰਦੇ ਇਹਨਾਂ ਦੀ ਛੋਟੀ ਭੈਣ ਨਾਲ ਵੀ ਹਨੇ ਸਸਟਲ ਜੀ ਸਸਟੀ ਕਾ ਸਰ ਕੀ ਨੰਬਰ ਹੈ ਸਿਮਰ ਮੇਰਾ ਨਾਮ ਹੈ ਸਿਮਰ ਪਾਨੇ ਮੈਂ ਦੇਖ ਰਿਆਂ ਤੁਹਾਡੀ ਵੱਡੀ ਭੈਣ ਤਾਂ ਮੋਬਾਈਲ ਵਧੀਆ ਰੁਪਏ ਚਾਰ ਲੈਂਦੇ ਨੇ ਉਹਨਾਂ ਨੇ ਦੱਸਿਆ ਕਿ ਹੁਣ ਪੂਰੀ ਤਰ੍ਹਾਂ ਟ੍ਰੈਂਡ ਨੇ ਤੁਹਾਨੂੰ ਵੀ ਆਉਂਦਾ ਮੋਬਾਈਲ ਹਾਂਜੀ ਸਰ ਸਾਰੇ ਮੋਬਾਈਲ ਰਿਪੇਅਰ ਕਰਨ ਆਉਂਦਾ ਵਾ ਦੀਦੀ ਨੇ ਸਿਖਾਇਆ ਜੀਜੂ ਨੇ ਸਿਖਾਇਆ ਵਾ ਆਈਸੀ ਤੱਕ ਤੱਕ ਕੰਮ ਆਉਂਦਾ ਵਾ ਡਿਸਪਲੇ ਦਾ 5 ਮਿੰਟ ਦਾ ਕੰਮ 5 ਮਿੰਟ ਸੀ ਪਾ ਲਈਦੀ ਆ ਆਈਸੀ ਦਾ ਉਹ ਨਵੇਂ ਕੰਡਾ ਲਾ ਜਾਂਦਾ ਵਾ ਜਿਹੜਾ ਮਰਜ਼ੀ ਆਈਸੀ ਕਰਵਾ ਲਓ ਯੂਐਸਪੀ ਨੈਟਵਰਕ ਆਈਸੀ ਸਾਰੇ ਆਈਸੀ ਫੇਅਰ ਕਰ ਲਈਦੇ ਆ ਤੁਹਾਡੀ ਸਟੱਡੀ ਬਾਰੇ ਜ਼ਰੂਰ ਜਾਨਣਾ ਚਾਹੁੰਨੇ ਆ ਚਿੰਨਾ ਪੜ੍ਹੇ ਹੋ ਤੁਸੀਂ ਤੇ ਹੁਣ ਚੋਣ ਚੁਣਿਆ ਏ ਲੈ ਤੁਸੀਂ ਮੈਂ ਵੀ ਇਹ ਕੀਤੀ ਆ ਬੀਬੀ ਕੇ ਲਈ ਵੀ ਤੋਂ ਮੇਰੀ ਦੀਦੀ ਕੰਮ ਵੇਖਿਆ ਮੈਂ ਦੀਦੀ ਨੂੰ ਕਰਦੇ ਕਿ ਕਿਸੇ ਅੱਗੇ ਮਿੰਤ ਨਹੀਂ ਕਰਦੇ ਫਿਰ ਇਸ ਕਰਕੇ ਮੈਂ ਸੋਚਿਆ ਕਿ ਦੀਦੀ ਕਰਦੇ ਆ ਮੈਂ ਵੀ ਚੱਲ ਕਿਉਂਕਿ ਕਿਸੇ ਤੇ ਤਰਲੇ ਕੱਢੇ ਨੇ ਫਿਰ ਦੀਦੀ ਵਾਲ ਵੇਖ ਕੇ ਮੇਰਾ ਹੌਸਲਾ ਵਧਿਆ ਕਿ ਨਹੀਂ ਜਿੱਜੂ ਮੈਂ ਫਿਰ ਜਿੱਜੂ ਨੂੰ ਕਹਾਂ ਮੈਨੂੰ ਕੰਮ ਸਿਖਾਓ ਸੱਜ ਜ ਜਨੇ ਕਾ ਹਾਂ ਚਲੋ ਤੂੰ 1 ਸੋਫਤੇ ਫਿਰ ਹੁਣ ਮੈਂ ਇੱਥੇ ਹੀ ਅੰਨੀ ਰੋਜ ਦੋ ਸਾਲ ਹੋ ਗਏ ਮੈਨੂੰ ਹਾਂਜੀ ਵੀ ਇਹਦੀ ਪੜ੍ਹਾਈ ਤੋਂ ਬਾਅਦ ਵੀ ਤੁਸੀਂ ਆਪਣੇ ਹੀ ਬਿਜ਼ਨਸ ਨੂੰ ਪਹਿਲ ਦਿੱਤੀ ਹੈ ਤਾਂ ਤੁਹਾਡੀਆਂ ਫਰੈਂਡ ਜਿਹੜੇ ਨੇ ਸਹੇਲੀਆਂ ਜਿਹੜੀਆਂ ਸੀ ਉਹ ਵੀ ਆਉਂਦੇ ਨੇ ਇੱਥੇ ਮੋਬਾਈਲ ਰਿਪੇਅਰ ਹਾਂਜੀ ਜ਼ਰੂਰ ਆਉਂਦੀਆਂ ਵਾ ਸੋ ਬਹੁਤ ਖੁਸ਼ ਹੁੰਦੀ ਆ ਕਿ ਚੱਲ ਇੱਕ ਤੇ ਵਧੀਆ ਵਾ ਆਪਣਾ ਆਪਣੇ ਕੰਮ ਕਰਦੀ ਪਈ ਫਿਰ ਉਹਨਾਂ ਨੂੰ ਸੁੱਖ ਵੀ ਹੋ ਜਾਂਦਾ ਕਿ ਚੱਲ ਆਪਣੇ ਦੋਸਤ ਹੈ ਕੋਈ ਬਹਿਮ ਨਹੀਂ ਹੁੰਦਾ ਵਾ ਤੋਂ ਇਸ ਕਰਕੇ ਬਹੁਤ ਖੁਸ਼ ਹੁੰਦੀ ਆ ਕਿ ਦੋਸਤ ਸਾਡੀ ਕੰਮ ਕਰਦੀ ਪਈ ਆ ਹਾਂਜੀ ਕੋਸੀਂ ਦੱਸ ਰਹੇ ਹੋ ਤੁਹਾਡੇ ਉਸਤਾਦ ਵੀ ਤੁਹਾਡੇ ਜੀਜਾ ਜੀ ਨੇ ਅ ਇਸ ਵੇਲੇ ਡਾੜ ਪਈ ਜੀਜਾ ਜੀ ਨੇ ਝਾੜ ਜੰਬ ਹੋ ਜਾਂਦੀ ਹੈ ਉਸਤਾਦ ਤਾਂ ਝਾੜ ਜੰਬ ਲਾਉਂਦੇ ਹੀ ਨੇ ਜਦੋਂ ਨਹੀਂ ਵਧੀਆ ਤਰ੍ਹਾਂ ਜੰਮ ਹੁੰਦਾ ਤਾਂ ਝਾੜ ਜੰਬ ਹੁੰਦੀ ਮੇਰੇ ਤੇ ਉਸਤਾਦ ਸਕਦੋ ਇਹ ਪਹਿਲੇ ਵੱਡੇ ਜੀਜੂ ਜੀਜੂ ਕੋ ਗੱਲ ਪੈਂਦੀਆਂ ਫਿਰ ਦੀਦੀ ਕੋ ਪੈਂਦੀਆਂ ਹਾਂਜੀ ਫਿਰ ਡਾੜ ਤੇ ਖਾਣੀ ਪੈਂਦੀ ਜਿੱਥੇ ਕੰਮ ਕਰਨਾ ਉੱਥੇ ਫਿਰ ਗਾਲਾਂ ਛਿੜਕਾ ਦੇ ਖਾਣੀਆਂ ਹੀ ਪੈਂਦੀਆਂ ਨਾ ਫੇਰ ਹੀ ਅੱਗੇ ਵਧਾਂਗੇ ਨਾ ਜੇ ਛਿੜਕਾਂ ਖਾਵਾਂਗੇ ਤੇ ਸਿਮਰ ਪੈਨੇ ਮਾਨੂ ਵੀ ਮਹਿਸੂਸ ਹੁੰਦਾ ਤੁਹਾਨੂੰ ਕਿ ਤੁਸੀਂ ਦੋਨੋਂ ਪੈਨਾ ਜੇ ਮਾਰਕੀਟ ਦੇ ਵਿੱਚ ਜ ਇਹ ਵੀ ਮਾਨ ਵਾਲੀ ਗੱਲ ਐ ਤੇ ਇਹਦੇ ਧੀਆਂ ਨੂੰ ਜਾਂ ਭੈਣਾਂ ਨੂੰ ਜਾਂ ਅਸੀਂ ਨਵਾਂ ਧੀਆਂ ਨੂੰ ਇਹੀ ਸਮਝਦੇ ਆ ਚੁੱਲ੍ਹੇ ਤਾਂ ਹੀ ਸੀਮਤ ਐ ਰੋਟੀ ਬਣਾ ਲਈ ਸਬਜ਼ੀ ਬਣਾ ਲਈ ਇੱਥੋਂ ਤਾਂ ਹੀ ਸੀਮਤ ਰੱਖਦੇ ਆ ਪਰ ਅੱਜ ਦੀਆਂ ਧੀਆਂ ਸਾਡੀਆਂ ਜਿਹੜੀਆਂ ਨੇ ਹਵਾਈ ਜਹਾਜ਼ ਵੀ ਚਲਾ ਰੀਆਂ ਰੇਲਾਂ ਤਾਂ ਹੀ ਚਲਾ ਰੀਆਂ ਵੱਡੇ ਵੱਡੇ ਆਫਸਰ ਹੀ ਆਉਦੇ ਆ ਦੇ ਵੀ ਤਨਾਤ ਨੇ ਤਾਂ ਇਹ ਵੀ ਮਾਨ ਵਾਲੀ ਗੱਲ ਐ ਮਾਨ ਮਹਿਸੂਸ ਹੁੰਦਾ ਜੀ ਹਾਂਜੀ ਬਹੁਤ ਮਾਨ ਹੁੰਦਾ ਵਾ ਮੈਨੂੰ ਕੁਕਿੰਗ ਦਾ ਜੋ ਮਰਜ਼ੀ ਬਣਵਾ ਲਓ ਹਰ ਚੀ ਜਾਂਦੀ ਡਿਸ਼ ਬਣਾਉਣੀ ਆਂਦੀ ਆ ਜੋ ਮਰਜ਼ੀ ਫੂਡ ਬਣਾ ਲਓ ਸਰ ਮਾਣ ਹੁੰਦਾ ਵਾ ਸਰ ਜੇ ਤੂੰ ਆਪਣਾ ਕੰਮ ਆਪਣਾ ਹੁਨਰ ਹੁੰਦਾ ਨਾ ਆਪਣੇ ਹੱਥ ਦਾ ਹੁਨਰ ਆ ਜਦੋਂ ਮਰਜੀ ਆਪਾਂ ਅੱਗੇ ਜਾ ਕੇ ਲਾਈਫ ਚ ਕਿਤੇ ਵੀ ਤੋਖਾ ਨਹੀਂ ਖਾ ਸਕਦੇ ਆਪਣੇ ਹੱਥ ਦੇ ਹੁਨਰ ਦਾ ਆਪਾਂ ਹੁਣ ਮੈਂ ਬਾਹਰ ਜਾਣਾ ਵਾ ਉੱਥੇ ਆਪਣਾ ਹੀ ਕੰਮ ਕਰੂੰਗੀ ਨਾ ਵਧੀਆ ਸਗ ਹਾਂਜੀ ਮਾਫੀ ਜਨਾ ਪਰ ਬੁਰਾ ਨਾ ਮੰਨਿਓ ਬਹੁਤੀਆਂ ਸਾਡੀਆਂ ਧੀਆਂ ਭੈਣਾਂ ਨੇ ਇਸ ਚੀਜ਼ ਨੂੰ ਬੁਰਾ ਵੀ ਮੰਨ ਲੈਣਾ ਕਿ ਅੱਜ ਦੇ ਸਮੇਂ ਦੇ ਵਿੱਚ ਰੀਲਾਂ ਦੇ ਜਿਹੜੇ ਨੱਚਣਾ ਚੀਕ ਵੀਡੀਓ ਬਣਾਉਂਦੀਆਂ ਨੇ ਨਾ ਉਹਨਾਂ ਨੂੰ ਸੇਧ ਲੈਣੀ ਚਾਹੀਦੀ ਇਹਨਾਂ ਭੈਣਾਂ ਤੋਂ ਤਾਂ ਰੀਲਾਂ ਬਣਾਉਂ ਪਰ ਆਪਣੇ ਪਰਿਵਾਰ ਦਾ ਹੀ ਸੀਮਤ ਰਹਿਣ ਵਾਲੀਆਂ ਜੇ ਜਿਸ ਨਾਲ ਪਰਿਵਾਰ ਵੀ ਦੇਖਦਾ ਹੋਵੇ ਰੀਲਾਂ ਟੋੜੀਆਂ ਉਹਨਾਂ ਦਾ ਸਿਰ ਨੀਵਾ ਨਾ ਹੋਵੇ ਮਾਣ ਨਾਲ ਸਿਰ ਉੱਚਾ ਹੋਣਾ ਚਾਹੀਦਾ ਹੈ ਇਸ ਭੈਣ ਵੱਲ ਜਾਂ ਜੱਸੀ ਭੈਣ ਵੱਲ ਵੇਖਦੇ ਜਰੂਰ ਮਨ ਨੂੰ ਚੈਨ ਨੂੰ ਮਿਲਦਾ ਤੇ ਸਾਡਾ ਸਿਰ ਵੀ ਉੱਚਾ ਹੁੰਦਾ ਜੇ ਮਿਹਨਤ ਨਾਲ ਵੀ ਆਪਣਾ ਜਿਹੜਾ ਮੰਜ਼ਲਾ ਤਾਈ ਪਹੁੰਚਿਆ ਜਾਂਦਾ ਹੈ ਤਾਂ ਇਹ ਭੈਣ ਵੀ ਜਿਹੜੀ ਹੈ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਇਹ ਮੋਬਾਈਲ ਦੇ ਰੀਲਾਂ ਤਾਂ ਨਹੀਂ ਬਣਾ ਰਹੀ ਪਰ ਇਸ ਨੂੰ ਮਾਣ ਹੋ ਰਿਹਾ ਇਸ ਦਾ ਜ਼ਰੂਰ ਹੁਨਰ ਹੈ ਹੱਥਾਂ ਦੇ ਵਿੱਚ ਜਿਹੜਾ ਇਸ ਨੂੰ ਬੁਲੰਦੀਆਂ ਤਾਈ ਲੈ ਚੋਈ ਜਾਏਗਾ ਸੁਪਨੇ ਵੀ ਵੱਡੇ ਸਜਾਏ ਨੇ ਕਿ ਬਾਹਰ ਜਾਣਾ ਹੈ ਤਾਂ ਹੁਣ ਮੋਬਾਈਲ ਰਿਪੇਅਰ ਦੇ ਵਿੱਚ ਹੀ ਇਹਨਾਂ ਨੇ ਆਪਣੀ ਜਿਹੜੀ ਹੈ ਜੀਵਨ ਸਫਲ ਬਣਾਉਣਾ ਹੈ ਤੇ ਪਹਿਲੇ ਜਿਹੜੀਆਂ ਰੀਲਾਂ ਬਣਾਉਂਦੇ ਨੇ ਧੀਆਂ ਪਹਿਲਾਂ ਸਾਡੀਆਂ ਉਹਨਾਂ ਨੂੰ ਜੋਈ ਅਪੀਲ ਲਾਉਣੀ ਚਾਹੁੰਦੇ ਉਹ ਅਸੀਂ ਦੇਖਦੇ ਹਾਂ ਕਿ ਐਹੋ ਜਿਹੀਆਂ ਰੀਲਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਪਰਿਵਾਰ ਦੇ ਵਿੱਚ ਬੈਠੇ ਹੁੰਨੇ ਆ ਨਾ ਤੇ ਸਾਨੂੰ ਆਪ ਨੂੰ ਸ਼ਰਨੀਵਾ ਹੋ ਜਾਂਦਾ ਹੈ ਨਹੀਂ ਬਣਾਉਣੀਆਂ ਚਾਹੀਦੀਆਂ ਪਰ ਚੰਗੀਆਂ ਬਣਾਓ ਆਪਣੇ ਹਨਾ ਵਧੀਆ ਬਣਾਓ ਇਹ ਨਹੀਂ ਕਿ ਜੋ ਮਰਜ਼ੀ ਪਾਈ ਜਾਓ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਇਨ ਨਿੱਕੀ ਜਿਹੀ ਚੀਜ਼ ਪਾਈ ਦੀ ਬਦਨਾਮ ਜਿਆਦਾ ਹੋ ਜਾਈਦਾ ਇਸ ਕਰਕੇ ਆਪਣੀ ਇੱਜ਼ਤ ਆਪਣੇ ਹੱਥ ਚ ਹੁੰਦੀ ਆ ਸਾਰਾ ਹਾਂਜੀ ਠੀਕ ਹੈ ਤਾਂ ਜਰੂਰ ਜੀ ਇਹ ਦੋਨੋਂ ਭੈਣਾ ਨੇ ਜਿਹੜੀਆਂ ਮੋਬਾਈਲ ਰਿਪੇਅਰ ਦੇ ਵਿੱਚ ਤਾਂ ਮਾਹਰ ਹੀ ਨੇ ਤਾਂ ਵਧੀਆ ਇਹ ਜਿਹੜੀ ਐ ਸੇਧ ਵੀ ਦੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਜਲਵਾ ਚੜਾ ਇਹਨਾਂ ਦੇ ਉਸਤਾਦ ਵੀ ਨੇ ਤੇ ਬਾਬਾ ਜੀ ਵੀ ਨੇ ਜਿਨ੍ਹਾਂ ਨੇ ਸਮਾਂ ਬਹੁਤ ਹੰਡਾਇਆ ਹੈ ਮਾੜੇ ਸਮੇਂ ਦੇ ਵਿੱਚ ਪਤਨੀ ਨੇ ਸਾਥ ਦਿੱਤਾ ਤਾਂ ਅੱਜ ਰੱਬ ਨੇ ਵੀ ਜਿਹੜਾ ਇਹਨਾਂ ਦਾ ਪੂਰਾ ਸਾਥ ਦਿੱਤਾ ਹੈ ਜਦੋਂ ਮਾੜਾ ਸਮਾਂ ਆਉਂਦਾ ਹੈ ਤਾਂ ਬਹੁਤ ਸਾਰੇ ਹਿੰਮਤ ਹਾਰ ਜਾਂਦੇ ਨੇ ਟੁੱਟ ਵੀ ਜਾਂਦੇ ਨੇ ਤੇ ਬਹੁਤੇ ਜਿਹੜੇ ਨੇ ਮੁਸੀਬਤਾਂ ਨਾਲ ਲੜਦੇ ਨੇ ਅਤੇ ਮੰਜ਼ਲਾਂ ਤਾਈਂ ਪਹੁੰਚ ਜਾਂਦੇ ਨੇ ਤੇ ਬਾਬਾ ਜੀ ਨੇ ਬਹੁਤ ਸਮਾਂ ਮਾੜਾ ਹੰਡਾਇਆ ਜਿਵੇਂ ਭੈਣ ਦੱਸ ਰਹੀ ਜੇ ਰੋਟੀ ਤੋਂ ਵੀ ਮੁਸਤਕੀ ਤਾ ਅੱਜ ਪਰਿਵਾਰ ਦੇ ਉਹ ਸੁਪਨਿਆਂ ਨੂੰ ਜ਼ਰੂਰ ਪੂਰਾ ਕਰ ਰਹੇ ਨੇ ਬਾਬਾ ਜੀ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਣੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਪਹਿਲਾਂ ਆਪਣੇ ਬਾਰੇ ਦੱਸੋ ਨਾਮ ਦੱਸੋ ਆਪਣਾ ਤੇ ਉਸ ਬਾਅਦ ਉਸ ਤੋਂ ਬਾਅਦ ਜਾਣਕਾਰੀ ਜ਼ਰੂਰ ਸਾਂਝਾ ਕਰਿਓ ਕਿਵੇਂ ਸੁਆਬ ਬਣਿਆ ਅੱਜ ਰੱਬ ਨੇ ਸਾਰੀਆਂ ਚੀਜ਼ਾਂ ਦਿੱਤੀਆਂ ਨੇ ਪਰ ਮਾੜਾ ਸਮਾਂ ਵੀ ਆਂਦੇ ਬਹੁਤ ਹੰਡਾਇਆ ਉਸ ਸਮੇਂ ਨੂੰ ਹੀ ਦੱਸਿਓ ਤੇ ਅੱਜ ਦੇ ਸਮੇਂ ਨੂੰ ਦੱਸਿਓ ਮੇਰਾ ਨਾਇੰਦਰ ਸਿੰਘ ਹੈ ਕਾ ਜੀ ਤੇ ਨਾਲੇ ਇੱਥੇ ਸਾਰੇ ਪਿਆਰ ਨਾਲ ਬਾਬਾ ਜੀ ਕਹਿੰਦੇ ਨੇ ਨਹੀਂ ਮਹਾਰਤ ਦੀ ਕਿਰਪਾ ਬੜੀ ਹੈਗੀ ਜੀ ਮੈਨੂੰ ਪਤਨੀ ਅੱਛੀ ਲੱਗ ਗਈ ਜਿਹੜਾ ਸੰਗੀ ਸਾਥੀ ਕਹਿੰਦੇ ਨੇ ਅੱਛਾ ਲੱਭ ਜੇ ਤੇ ਬੰਦਾ ਆਪੇ ਅੱਗੇ ਵੱਧ ਜਾਂਦਾ ਜੀ ਤੇ ਨਾਲੇ ਇੱਕ ਐਬ ਵੀ ਨਹੀਂ ਨਾਲੇ ਪਤਨੀ ਵੀ ਬੜੀ ਅੱਛੀ ਹੈਗੀ ਜਿਹੜੇ ਸਾਡੇ ਨਾਲ ਤੁਰਦੀ ਹੈ ਕਹਿਣਾ ਮੰਨਦੀ ਹੈ ਜਿਹੜਾ ਵੀ ਕੰਮ ਕਹਿ ਦਿੰਨਾ ਜੇ ਉਹ ਸੁਣ ਲੈਂਦੀ ਹੈ ਬਸ ਹੋਰ ਕੋਈ ਗੱਲ ਨਹੀਂ ਹੈ ਤੇ ਬਾਬਾ ਜੀ ਇਹ ਦੱਸੋ ਜਿਹਨੂੰ ਸਮਾ ਮਾੜਾ ਸੀ ਉਦੋਂ ਪਰਿਵਾਰ ਨੂੰ ਸਮੇਟਣਾ ਜਾਂ ਸੰਭਾਲਣਾ ਨਾ ਸਭ ਤੋਂ ਵੱਡਾ ਇਮਤਿਹਾਨ ਹੁੰਦਾ ਬੱਲੇ ਦਾ ਉਹਨਾਂ ਸਮੇਂ ਦੇ ਵਿੱਚ ਕਿਵੇਂ ਪਰਿਵਾਰ ਨੂੰ ਸੰਭਾਲਿਆ ਤੁਸੀਂ ਉਸ ਇਮਤਿਹਾਨ ਤੋਂ ਕਿਵੇਂ ਪਾਸ ਹੋਏ ਤੁਹਾਡੇ ਉਸ ਇਮਤਿਹਾਨ ਤੋਂ ਬੜੀ ਸਿਹਤ ਮਿਲਨੀ ਹੈ ਜਨਤਾ ਨੂੰ ਤਾਂ ਜਰੂਰ ਉਸ ਬਾਰੇ ਦੱਸਿਓ ਚਿੰਨਾ ਚ ਮਾੜਾ ਸਮਾ ਹੰਡਾਇਆ ਦੇਖੋ ਸਮਾਂ ਤੇ ਬਹੁਤ ਹੀ ਮਾੜਾ ਐ ਐਸੇ ਜਿਸ ਟਾਈਮ ਚਲੋ ਮਾਰਾ ਦੀ ਕਿਰਪਾ ਕਹਿੰਦੇ ਵਕਤ ਆਂਦਾ ਤੇ ਮਿੰਡ ਚ ਰਾਜਾ ਬਣਾ ਦਿੰਦਾ ਤੇ ਮਿੰਡ ਚ ਭਖਾਰੀ ਬਣਾ ਦਿੰਦਾ ਐਸੇ ਕੋਈ ਗੱਲ ਨਹੀਂ ਐ ਬਸ ਐ ਕਿ ਇੱਕ ਮੇਰੇ ਹੱਥ ਤੇ ਚ ਹੋਨਰ ਸੀ ਇੱਕ ਕਿੰਦ ਨੇ ਆਪਣਾ ਸੈਪ ਵੀ ਹੈਗਾ ਸੀ ਮੈਂ ਜਿਸ ਤੱਕ ਰੋਟੀ ਪਣਾਣਾ ਤੰਦੂਰੀ ਵਗੈਰਾ ਹੋਰ ਬਥੇਰਾ ਕੁਝ ਹੈਗਾ ਜਿਹਦਾ ਸਬਜੀ ਚਿਕਨਸ ਵਗੈਰਾ ਬਥੇਰਾ ਕੁਝ ਮੈਂ ਕੰਮ ਕਰ ਲੈਂਦਾ ਸੀ ਤੇ ਪਤਨੀ ਨੂੰ ਵੀ ਉਹੀ ਦੇਖਿਆ ਮੈਂ ਕਿ ਚਲ ਨਹੀਂ ਯਾਰ ਇੱਕ ਆਪਾਂ ਕਿਸੇ ਹੋਰ ਨੂੰ ਕਵਾਂਗੇ ਤੇ ਆਪਣੀ ਪਤਨੀ ਨੂੰ ਕਿਉਂ ਨਾ ਕਹੀਏ ਤੇ ਉਹਦੇ ਨਾਲ ਜੁੜ ਕੇ ਉਹਨੇ ਵੀ ਬੜਾ ਸਾਥ ਦਿੱਤਾ ਮੇਰੇ ਨਾਲ ਸੋ ਕੁਛੇ ਸ਼ਾਪ ਖੋਲੀ ਹੈ ਬੇਟੀ ਆਪਣੀ ਛੋਟੀ ਜੀ ਲੈ ਕੇ ਮੋਬਾਈਲਾਂ ਦਾ ਕੰਮ ਤੇ ਨਾਲ ਸ਼ਾਪ ਵੀ ਕੀਤੀ ਜਿੱਦਾਂ ਕਿ ਆਪਣਾ ਜਿੱਦਾਂ ਕਹਿੰਦੇ ਤੁਸੀਂ ਆ ਬਰਗਰ ਚੌਮੇਨ ਹਾਡ ਡੌਗ ਪੀਜ਼ਾ ਵਗੈਰਾ ਸੀ ਇਹ ਬਣਾਉਂਦੇ ਹੁੰਦੇ ਸੀ ਰਾਤ ਨੂੰ ਬੈਠ ਕੇ ਰੇੜੀ ਲਾ ਲਈ ਸੀ ਰੇੜੀ ਲਾ ਲਈ ਸੀ ਤੁਸੀਂ ਕਹਿ ਸਕਦੇ ਹੋ ਨਾਲ ਮੋਬਾਈਲਾਂ ਦਾ ਵੀ ਕੰਮ ਕਰਦੇ ਛੋਟਾ ਮੋਟਾ ਤੇ ਨਾਲੇ ਵੀ ਤੇ ਬਸ ਪਤਨੀ ਨੇ ਸਾਥ ਦਿੱਤਾ ਥੋੜਾ ਜਿਹਾ ਅੱਗੇ ਅੱਗੇ ਹੌਲੀ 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 ਜਿੱਦਾਂ ਤਰੱਕੀ ਹੁੰਦੀ ਗਈ ਹੈ ਦੇ ਉਸ ਵੇਲੇ ਐਵੀ ਦਿੱਕਤ ਸੀ ਕਦੀ ਤੇ ਸਾਡੇ ਅਸੀਂ ਸੋਦੇ ਸੀ ਦੁਕਾਨ ਵੀ ਲਾਵਾਂਗੇ ਤੇ ਭਾਜੀ ਕਿਰਾਇਆ ਕਿੱਥੋਂ ਕੱਢਾਂਗੇ ਪਰ ਵਕਤ ਐਸਾ ਵੀ ਆਇਆ ਕਿ ਅਸੀਂ ਸਮਝ ਲਓ ਜਿੱਥੇ 2500 ਰੁਪਏ ਦਾ ਕਿਰਾਇਆ ਨਹੀਂ ਕੱਢ ਪਾਉਂਦੇ ਸੀ 15-15 20000 ਰੁਪਏ ਦੀ ਦੁਕਾਨਾਂ ਵੀ ਲੈਣਾ ਸਟਾਰਟ ਕਰਤੀ ਐ ਇਹ ਸਭ ਜੀ ਸਿੱਧਾ ਸਾਂ ਇੱਕ ਤੇ ਕਹਿੰਦੇ ਨੇ ਕਰਮ ਨਾਲ ਇੱਕ ਪਤਨੀ ਦੇ ਵੀ ਬੜੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਜਿਹੜੋ ਲੈ ਕੇ ਆਂਦੀ ਨਾ ਉਹਦੇ ਵੀ ਭਾਗ ਬੜੇ ਹੁੰਦੇ ਨੇ ਨਾਲੇ ਮੇਰੇ ਨਾਲ ਮੇਰਾ ਜੀਵਨ ਸਾਥੀ ਬਹੁਤ ਅੱਛਾ ਸੀ ਬਾਬਾ ਜੀ ਜੀਵਨ ਸਾਥੀ ਵਧੀਆ ਹੋਏ ਤਾਂ ਜੀਵਨ ਸਫਲ ਹੋ ਜਾਂਦਾ ਹੈ ਪਰ ਜਦੋਂ ਪੁਰਾਣੇ ਸਮੇਂ ਦੇ ਵਿੱਚ ਰੋਟੀ ਤੋਂ ਮੁਹਤਾਜ ਹੁੰਦੇ ਸੀ ਤਾਂ ਸਵੇਰ ਬੀਜ ਜਾਂਦੀ ਸੀ ਸਾਮਾ ਪੈ ਜਾਂਦੀ ਸੀ ਤਾਂ ਰੋਟੀ ਦੀ ਇਹ ਚ ਬਹੁਤ अहमियत ਮੰਨੀ ਜਾਂਦੀ ਹੈ ਜਿ ਪਰਿਵਾਰ ਨੂੰ ਰੋਟੀ ਦੇਣੀ ਹੈ ਤਾਂ ਜਿਸ ਵੇਲੇ ਰੋਟੀ ਜਿਵੇਂ ਪੈਨਦਾ ਸਰੀਰ ਨੂੰ ਮਿਲਦੀ ਨਹੀਂ ਸੀ ਹੁੰਦੀ ਤਾਂ ਉਸ ਵੇਲੇ ਤੁਹਾਡੇ ਦੇ ਚੀ ਬੀਤੀ ਸੀ ਕਿਉਂਕਿ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਸੀ ਆਹੀ ਚੀਜ਼ਾਂ ਤੇ ਵੇਖਣੀਆਂ ਪੈਂਦੀਆਂ ਨੇ ਜਿ ਕਿ ਬੱਚੇ ਘਰੇ ਭੁੱਖੇ ਬੈਠੇ ਨੇ ਜੀ ਬੰਦੇ ਦੇ ਮਨ ਚ ਇਹ ਹੁੰਦਾ ਯਾਰ ਆਪ ਖਾ ਲਈਏ ਤੇ ਬੱਚੇ ਨੂੰ ਕੀ ਖਵਾਵਾਂਗੇ ਅਸੀਂ ਗੁਰਦੁਆਰੇ ਵੀ ਖਾ ਸਕਦੇ ਹਾਂ ਕਿ ਤੇ ਹਾਂ ਨਹੀਂ ਵਕਤ ਕਹੋ ਜੈਸੇ ਚਲੋ ਪਤਨੀ ਨੂੰ ਤੁਹਾਨੂੰ ਦੱਸਿਆ ਹੀ ਹੋਣਾ ਕੈਸੀ ਚਲੋ ਕਿਤੇ ਜਾ ਕੇ ਦੇਖਿਆ ਲੰਗਰ ਲੂੰਗਾ ਲਗਿਆ ਸੀ ਤੇ ਚਲੋ ਪ੍ਰਸ਼ਾਦੇ ਬੱਚਿਆਂ ਵਾਸਤੇ ਲੈ ਕੇ ਵੀ ਆਂਦੇ ਇਸ ਇਕੱਠੇ ਉਹ ਵਕਤ ਸੀ ਮੇਰਾ ਚਲੋ ਮਾਰਾ ਨੇ ਵੀ ਸਾਥ ਦਿੰਦਾ ਜੀ ਐਸੀ ਕੋਈ ਗੱਲ ਨਹੀਂ ਗੁਰੂ ਦਾ ਘਰ ਸੀ ਲੰਗਰ ਸੀ ਦੁਨੀਆ ਖਾਂਦੀ ਜੇ ਅਗਰ ਅਸੀਂ ਵੀ ਲੈ ਤੇ ਚਲੋ ਮਾਰਾ ਨੇ ਕਹਿੰਦੇ ਨੇ ਵਕਤ ਦੇ ਵਿੱਚ ਘਰ ਰੱਬ ਵੀ ਸਾਡੇ ਨਾਲ ਸੀ ਉਸ ਵਕਤ ਚਲੋ ਆਏ ਨੇ ਆਜੇ ਬੱਚੇ ਮੇਰੇ 14 ਸਾਲ ਦੇ ਹੋ ਗਏ ਨੇ ਹੁਣ ਜੇ ਮੈਂ ਸੋਚਦਾ ਕਿ ਪਿਛਲੀ ਕੀ ਯਾਦ ਕਰਨੀ ਠੀਕ ਸੀ ਉਹ ਵੀ ਸਮਾਂ ਬਹੁਤ ਅੱਛਾ ਸੀ ਕਹਿੰਦੇ ਨੇ ਅਗਰ ਅਕਲ ਆਣੀ ਹੈ ਨਾ ਤੇ ਸਾਨੂੰ ਉੱਥੋਂ ਹੀ ਆ ਜਾਣੀ ਜੀ ਤੇ ਹੁਣ ਤਾਂ ਮਾਰਾ ਦੀ ਕਿਰਪਾ ਜੀ ਬਾਬਾ ਜੀ ਉਸ ਸਮੇਂ ਦਾ ਪੈਸੇ ਤੋਂ ਮੁਹਤਾਜ ਸੀ ਪੈਸਿਆਂ ਦਾ ਹਿਸਾਬ ਕਿਤਾਬ ਦਾ ਹੁੰਦਾ ਨਹੀਂ ਸੀ ਮਾ ਜੋ ਥੋੜੇ ਜਿਹਾ ਪੈਸੇ ਜੀ ਥੋੜੇ ਪੈਸਾ ਦਾ ਪਤਾ ਹੁੰਦਾ ਸੀ ਉਹਦੇ ਦੇਣੇ ਇਹਦੇ ਦੇਣੇ ਜਾਂ ਸਮਾਨ ਪਾਉਣਾ ਜਾਂ ਰੋਟੀ ਖਾਣੀ ਤਾਂ ਹੁਣ ਪੈਸੇ ਕਿਵੇਂ ਸੰਭਾਲਦੇ ਹੋ ਪਤਾ ਚੱਲਿਆ ਤੁਹਾਨੂੰ ਅਜੇ ਤਾਈਂ ਪੈਸਿਆਂ ਬਾਰੇ ਪਤਾ ਨਹੀਂ ਚੱਲਦਾ ਕਿ ਕਿਸ ਤਰ੍ਹਾਂ ਪੈਸਿਆਂ ਨੂੰ ਸੰਭਾਲਣਾ ਜਾਂ ਜੀਣਾ ਹੈ ਹਾਂਜੀ ਹਾਂਜੀ ਬਿਲਕੁਲ ਜੀ ਮੈਂ ਪੜਿਆ ਲਿਖਿਆ ਨਹੀਂ ਆ ਭਾਵੇਂ ਮੈਂ ਲੱਖ ਮੋਬਾਈਲ ਦਾ ਇੰਜੀਨੀਅਰ ਆ ਭਾਵੇਂ ਮੋਬਾਈਲ ਬਣਾ ਲੈਣਾ ਆਈਸੀ ਲੈਵਲ ਦਾ ਮੈਂ ਕੰਮ ਕਰ ਲੈਣਾ ਬਾਕੀ ਬਹੁਤ ਕੁਝ ਐਸਾ ਕਰ ਲੈਣਾ ਪਰ ਇੱਕ ਗੱਲ ਜ਼ਰੂਰ ਕਹਾਂ ਮੈਂ ਪੜਿਆ ਲਿਖਿਆ ਨਹੀਂ ਹੈ ਮੈਂ ਸਕੂਲ ਨਹੀਂ ਕਦੀ ਗਿਆ ਫਿਰ ਹੀ ਸਾਥ ਦੇ ਵਿੱਚ ਇਹ ਸਾਹ ਵਸਤੇ ਪਤਨੀ ਬੈਠੀ ਹੈ ਨਾ ਹੋਮ ਮਿਨਿਸਟਰ ਹੂੰ ਜਿਹੜਾ ਜੀਵਨ ਸਾਥੀ ਹੈ ਤੇ ਫਿਰ ਇਹ ਵੀ ਉਹ ਵੀ ਸੀ ਉਹ ਥੋੜੀ ਪੜੀ ਲਿਖੀ ਹੈ ਨਾਲ ਬੱਚੇ ਘਰ ਸੰਭ ਦੀ ਨਾਲ ਮੈਨੂੰ ਵੀ ਸੰਭਦੀ ਹੈ ਤੇ ਨਾਲ ਪੈਸੇ ਵੀ ਸੰਭ ਲੈਂਦੀ ਹੈ ਹੁਣ ਤੁਹਾਡੇ ਜਿਹੜੇ ਪਤਨੀ ਨੇ ਉਹ ਵੀ ਤੁਹਾਡੇ ਨਾਲ ਹੱਥ ਵੜਾ ਰਹੇ ਨੇ ਉਹ ਤੁਹਾਡੇ ਸਿਸਟਰ ਇਲਾ ਨੇ ਜਿਹੜੇ ਸਾਲੀ ਸਾਬਾ ਨੇ ਉਹ ਵੀ ਸਾਥ ਦੇ ਰਹੇ ਨੇ ਪਰ ਸਭ ਤੋਂ ਵੱਡੀ ਚੀਜ਼ ਇਹ ਵੀ ਹੈ ਕਿ ਰਿਸ਼ਤਿਆਂ ਦੀ ਅਹਿਮੀਅਤ ਹੁੰਦੀ ਹੈ ਨਾਮ ਸਿਰਫ ਰਿਸ਼ਤਿਆਂ ਦੇ ਦਿੱਤੇ ਜਾਂਦੇ ਨੇ ਸਮਨ ਨੁਭਾਉਣ ਵਾਲੇ ਦਾ ਜਿਹੜੇ ਮਰਜ਼ੀ ਰਿਸ਼ਤੇ ਨੂੰ ਨੁਭਾਇਆ ਜਾਂਦੇ ਨੇ ਤੁਸੀਂ ਭੈਣ ਦੀ ਤਰ੍ਹਾਂ ਛੋਟੀ ਭੈਣ ਦੀ ਤਰ੍ਹਾਂ ਧੀ ਦੀ ਤਰ੍ਹਾਂ ਆਪਣੀ ਸਾਲੀ ਨੂੰ ਵੀ ਸਮਝਾਇਆ ਪਾਲਿਆ ਨਾ ਹੱਥਾਂ ਦੇ ਵਿੱਚ ਤਾਂ ਕਿਵੇਂ ਦੇਖਦੇ ਉਹਨਾਂ ਦੇ ਇਸ ਸਫ਼ਰ ਨੂੰ ਨਹੀਂ ਤੁਸੀਂ ਬਹੁਤ ਅੱਛੀ ਗੱਲ ਪੁੱਛੀ ਹੈ ਸੋ ਅੱਛੀ ਗੱਲ ਹੈ ਜੀ ਉਹ ਕਾਲਜ ਕਰਦੇ ਸੀ ਤੇ ਮੁੜ ਕੇ ਮੈਂ ਕਹਾ ਚਲੋ ਅੱਜ ਕੱਲ ਦਾ ਟਾਈਮ ਵੀ ਮਾੜਾ ਹੀ ਹੈਗਾ ਜੀ ਬੰਦਾ ਬਾਹਰ ਬੱਚਾ ਘੁੰਮਣ ਜਾਂਦਾ ਜਾਂ ਕੁਝ ਕਰਦਾ ਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਮੈਸੇਜ ਨੂੰ ਮੈਂ ਇੱਕੋ ਗੱਲ ਕਹੀ ਕਿ ਕੋਈ ਨਹੀਂ ਮੈਂ ਬੁਲਾ ਲੈਣੀ ਆ ਤੇ ਮੁੜ ਕੇ ਮੇਰੀ ਸਾਲੀ ਨੇ ਵੀ ਜਵਾਬ ਨਹੀਂ ਦਿੱਤਾ ਉਹ ਕਹਿੰਦੀ ਸੋ ਚੰਗੀ ਗੱਲ ਹੈ ਮੇ ਤੇ ਨਾਲੇ ਉਹਨੇ ਆਪਣਾ ਕੰਮ ਦਾ ਹੁਨਰ ਸਿੱਖਿਆ ਜੇ ਅੱਜ ਚਲੋ ਕਹਿੰਦੇ ਨੇ ਬਾਹਰ ਨੂੰ ਜਾਣਾ ਮੰਨ ਲਓ ਬਾਹਰ ਰਿਜ਼ਿਊਮ ਦੇ ਕੇ ਘਾੜ ਤੋਂ ਘੜ ਅੱਛੀ ਕੰਪਨੀ ਚ ਜੌਬ ਵੀ ਮਿਲ ਸਕਦੀ ਹੈ ਚਲੋ ਕੁਝ ਵੀ ਉਹਦਾ ਮਿਲ ਸਕਦਾ ਅਗਲਾ ਕਰਨਾ ਚਾਹਵੇ ਤਾਂ ਤੁਹਾਨੂੰ ਪਤਾ ਹੈ ਅੱਜਕੱਲ ਬਹੁਤ ਕੁਝ ਹੋ ਸਕਦਾ ਹੈ ਆ ਇੱਕ ਗੱਲ ਹੈ ਉਹਦੇ ਚ ਟੈਲੈਂਟ ਬਹੁਤ ਹੈ ਕੁੜੀ ਚ ਅੱਜ ਉਹ ਵੀ ਆਈਸੀ ਲੈਵਲ ਦਾ ਬਰਾਬਰ ਕੰਮ ਕਰਦੀ ਮੋਡੇ ਨਾ ਮੋਡਾ ਲਾ ਕੇ ਕੰਮ ਕਰਦੀ ਹੈ ਪਤਨੀ ਵੀ ਮੇਰੀ ਸਾਲੀ ਵੀ ਮੇਰੀ ਹੈਗੀ ਹੈ ਬਹੁਤ ਅੱਛਾ ਕੰਮ ਕਰ ਲੈਂਦੀ ਹੈ ਇਹ ਤੇ ਚ ਸਮਝ ਲਓ ਅੱਜ ਮੈਂ ਕਹਿੰਨਾ ਕਿ ਮੈਂ ਕਈ ਵਾਰੀ ਮੈਂ ਬੈਜਿੰਦਾ ਤਾਂ ਉਹ ਮੇਰੇ ਨਾਲ ਸਗੋ ਮੇਰਾ ਕੰਮ ਜਿਹੜਾ ਹੁੰਦਾ ਅੱਧਾ ਕੰਮ ਮੇਰਾ ਸਮਝ ਲਓ ਸੌਲ ਉਹ ਹੀ ਕਰ ਦਿੰਦੇ ਮੈਨੂੰ ਜਿਆਦਾ ਇੱਕ ਸੰਘਰਸ਼ ਨਹੀਂ ਕਰਨਾ ਪੈਂਦਾ ਹੁਣ ਜਿਵੇਂ ਇੱਕ ਪੇੜ ਕਹਿੰਦੇ ਨੇ ਲਗਾੰਦਾ ਤੇ ਬੰਦਾ ਬਾਅਦ ਚ ਫਲ ਖਾਂਦਾ ਹੈ ਤਾਂ ਅੱਜ ਮੈਂ ਉਹ ਖਾ ਰਿਹਾ ਜੀ ਬਾਬਾ ਜੀ ਤੁਹਾਨੂੰ ਰੱਬ ਦੇ ਵਿਸ਼ਵਾਸ ਸੀ ਰੱਬ ਨੇ ਤੁਹਾਡੀ ਸੁਣਵਾਈ ਵੀ ਸੁਣੀ ਹੈ ਅਰਜੀ ਜਿਹੜੀ ਲਾਈ ਸੀ ਤੁਹਾਡੀ ਉਹ ਸੁਣਵਾਈ ਹੋਈ ਹੈ ਉਹ ਸਰਜੀ ਦੇ ਬਹੁਤਿਆਂ ਦੇ ਵਿਸ਼ਵਾਸ ਟੁੱਟ ਜਾਂਦੇ ਨੇ ਜਦੋਂ ਮਾੜਾ ਸਮਾਂ ਆਉਂਦਾ ਨਾ ਤਾਂ ਰੱਬ ਤੋਂ ਵੀ ਵਿਸ਼ਵਾਸ ਟੁੱਟ ਜਾਂਦਾ ਤੇ ਹਾਰ ਜਾਂਦੇ ਨੇ ਆਪਣੀ ਜੀਵਨ ਦੇ ਵਿੱਚ ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਤੁਸੀਂ ਉਹ ਦੋਨੋਂ ਸਮੇਂ ਹੰਡਾ ਰਹੇ ਹੋ ਮਾੜਾ ਸਮਾਂ ਵੀ ਹੰਡਾ ਲਿਆ ਤੁਹਾਨੂੰ ਵਧੀਆ ਸਮਾਂ ਵੀ ਹੰਡਾ ਰਹੇ ਹੋ ਕੀ ਅਪੀਲ ਲਾਉਣੀ ਚਾਹੁੰਦੇ ਹੋ ਜਿਨ੍ਹਾਂ ਦੇ ਮਾੜਾ ਸਮਾਂ ਆਉਂਦਾ ਹੈ ਉਹ ਜਿਵੇਂ ਜੀ ਟੁੱਟ ਜਾਂਦੇ ਨੇ ਜਾਂ ਸੋਚਦੇ ਨੇ ਜਿਵੇਂ ਸਾਡਾ ਜੀਵਨ ਹੀ ਸਮਾਪਤ ਹੋ ਗਿਆ ਹੁੰਦਾ ਸਰ ਪਹਿਲਾਂ ਤੇ ਮੈਂ ਇਹ ਗੱਲ ਕਵਾਂਗਾ ਦੇਖੋ ਜੀ ਮਰਨਾ ਜਿਹੜਾ ਹੈ ਨਾ ਉਹ ਕਾਇਰਤਾ ਹੈਗੀ ਜਿਵੇਂ ਮਰ ਗਏ ਆ ਜੀ ਅਸੀਂ ਫਲਾਣਾ ਕਰਨਾ ਜੀ ਅਸੀਂ ਟਿਕਾਣਾ ਕਰਨਾ ਹੈ ਹਰੇ ਦੁਨੀਆਂ ਚ ਬਹੁਤ ਐਸੇ ਐਸੇ ਦਿੱਕਤਾਂ ਨੇ ਕਿ ਮੈਂ ਨਹੀਂ ਕਹਿੰਦਾ ਕਿ ਮੇਰੀ ਜਿਹੜੀ ਇਹ ਪਰੇਸ਼ਾਨੀਆਂ ਜਿਹੜੀ ਇਹ ਐਨੇ 14 ਸਾਲ 15 ਸਾਲ ਹੋ ਗਏ ਮੇਰੀ ਪਤਨੀ ਨਾਲ ਵਿਆਹ ਹੋਣ ਦੇ ਬਾਅਦ ਸਾਡੇ ਚ ਦਿੱਕਤਾਂ ਨਹੀਂ ਆਈਆਂ ਹੋਣੀਆਂ ਬਹੁਤ ਆਈਆਂ ਨੇ ਐਸਾ ਕੋਈ ਨਹੀਂ ਕਿ ਅਸੀਂ ਨਹੀਂ ਆਈਆਂ ਨੇ ਪਰ ਅਸੀਂ ਡੱਟ ਕੇ ਸਾਹਮਣਾ ਕੀਤਾ ਜੀ ਇਹਦਾ ਹੱਲ ਪਤਾ ਕੀ ਹੈ ਇੱਕ ਦੂਜੇ ਦਾ ਜੋਟ ਅਗਰ ਅੱਜ ਮਿਲਤੇ ਮੰਨ ਕੇ ਲੱਖੋ ਮੁਸੀਬਤ ਸੀ ਮੇਰੀ ਪਤਨੀ ਨੂੰ ਕਿਹੜਾ ਕੁਝ ਕੀ ਨਹੀਂ ਮਿਲ ਜਾਣਾ ਸੀ ਸਭ ਕੁਝ ਮਿਲ ਜਾਣਾ ਸੀ ਬਸ ਇੱਕ ਸਟੈਪ ਹੀ ਤਾਂ ਚੁੱਕਣਾ ਸੀ ਮੰ ਲਓ ਅੱਜ ਗਰ ਉਹੀ ਦਿੱਕਤ ਅਗਰ ਮੇਰੇ ਕੋਲ ਹੁੰਦੀ ਤੇ ਮੇਰੇ ਪੰਨੀ ਦੇ ਇਲਾਵਾ ਮੈਂ ਸਟੈਪ ਚੁਕਲਾਂ ਤੇ ਗੱਲ ਉਹ ਹੀ ਹੋ ਜਾਂਦੀ ਨਾ ਲੇਕਿਨ ਨਹੀਂ ਉਹ ਵੀ ਜੇ ਚਟਾਨ ਵਾਂਗੂ ਅਲਰਟ ਹੋ ਗਏ ਬਿਲਕੁਲ ਖੜੀ ਰਹੀ ਮੇਰੇ ਨਾਲ ਤੇ ਮੈਂ ਵੀ ਖਲੋਤਾ ਰਿਹਾ ਉਹਦੇ ਨਾਲ ਅੱਜ ਮੈਂ ਕਹਿਣਾ ਕਿ ਜੋ ਵੀ ਕੁਛ ਅਸੀਂ ਇੱਕ ਦੂਜੇ ਦੇ ਨਾਲ ਅਗਰ ਉਹ ਉਹਨੇ ਮੇਰੀ ਬੜੀ ਹਿੰਮਤ ਵਧਾਈ ਹੈ ਮੇਰੀ ਐਸੀ ਕੋਈ ਗੱਲ ਨਹੀਂ ਅਗਰ ਅੱਜ ਉਹਨੇ ਹਿੰਮਤ ਇੰਨੀ ਵਧਾਈ ਹੈ ਤੇ ਅੱਜ ਮੈਂ ਐਸ ਲੈਵਲ ਆ ਕਿ ਮੇਰੀ ਇੱਕ ਦੁਕਾਨ ਤੇ ਦੋ ਦੁਕਾਨਾਂ ਹੋ ਗਈਆਂ ਨੇ ਪਿਛਲੇ ਇੰਟਰਵਿਊ ਚ ਮੇਰੇ ਖਿਆਲ ਨਾਲ ਤੁਸੀਂ ਆਏ ਸੀ ਤੇ ਵੇਖੀ ਸੀ ਇੱਕ ਦੁਕਾਨ ਸੀ ਤੇ ਅੱਜ ਦੋ ਦੁ ਤੇ ਮਹਾਰਤ ਦੀ ਬੜੀ ਕਿਰਪਾ ਹੋਈ ਹੈ ਕਿ ਅੱਜ ਮੈਂ ਦੱਸ ਨਹੀਂ ਹੁਣ ਤਾਂ ਮੈਂ ਸਗੋਂ ਤੁਹਾਨੂੰ ਇੱਕ ਗੁੱਡ ਨਿਊਜ਼ ਹੋਰ ਦਵਾਂਗਾ ਕਿ ਮੈਂ ਕਿਰਾਏ ਤੇ ਰਹਿੰਦਾ ਸੀ ਮੇਰੀ ਉਮਰ ਸਾਰੀ ਕਿਰਾਏ ਤੇ ਹੀ ਨਿਕਲ ਗਈ ਮਾਪਿਓ ਦੇ ਨਾਲ ਅੱਜ ਮੈਂ ਜੀ ਆਪਣਾ ਮਕਾਨ ਵੀ ਲੈ ਲਿਆ ਜੀ ਮੈਂ ਆਪਣਾ ਮਕਾਨ ਲੈ ਲਿਆ ਜੀ ਹੋਰ ਬੱਚਿਆਂ ਨੂੰ ਮੈਂ ਸਗੋਂ ਕਿੰਨੇ ਨੇ ਹੋਰ 2 ਕੁ ਮਹੀਨੇ ਤੱਕ ਮੈਂ ਆਪਣਾ ਉੱਥੇ ਲੈ ਕੇ ਜਾਵਾਂਗਾ ਆਪਣੇ ਸ਼ਿਫਟ ਹੋਵਾਂਗਾ ਕਰੇ ਆਪਣੇ ਕਰਾਏ ਤੋਂ ਬਾਅਦ ਇਹ ਵੀ ਮੇਰੀ ਨਾ ਸਹੀ ਦੱਸਾਂ ਪੰਜਾਬ ਦੇ ਅੰਦਰ ਅੰਮ੍ਰਿਤਸਰ ਦੇ ਅੰਦਰ ਜਿੰਨੇ ਮੇਰੀ ਜਿੰਨਾ ਜਿੰਨਾ ਤੱਕ ਮੇਰੀ ਆਵਾਜ਼ ਜਾ ਰਹੀ ਹੋएगी ਜਾਂ ਮੈਨੂੰ ਵੇਖ ਰਹੇ ਹੋਣਗੇ ਨਾ ਤਾਂ ਮੈਂ ਇੱਕ ਗੱਲ ਕਾਵਾਂਗਾ ਕਿ ਜਿੰਨੇ ਮੇਰੀ ਸੰਗਤ ਮੇਰੇ ਕੋਲ ਸੌਦਾ ਲੈਣ ਆਂਦੇ ਨੇ ਜਿੰਨਾ ਵੀ ਮੋਬਾਈਲ ਦਾ ਸਮਾਨ ਜਾਂ ਮੋਬਾਈਲ ਰਿਪੇਅਰ ਕਰਾਣ ਆਂਦੇ ਨੇ ਸਾਡੇ ਕੋਲ ਸਭ ਉਹਨਾਂ ਦੀ ਕਿਰਪਾ ਜੀ ਇਹ ਲਾਸਟ ਵਾਲਾ ਬਾਬਾ ਜੀ ਜਦੋਂ ਤੁਸੀਂ ਆਪਣੀ ਪਤਨੀ ਨੂੰ ਆਪਣੇ ਨਾਲ ਹਰ ਸਾਤੇ अहमियत ਦਿੱਤੀ ਏ ਚਾਹੇ ਤੁਸੀਂ ਰੇੜੀ ਲਾ ਲਈ ਸੀ ਫਾਸਟ ਫੂਡ ਦੀ ਚਾਹੇ ਅੱਜ ਮੋਬਾਈਲ ਦਾ ਰਿਪੇਅਰ ਕਰਾ ਰਹੇ ਹੋ ਰਿਸ਼ਤੇਦਾਰ ਭੈਣ ਭਰਾ ਸਭ ਤੋਂ ਜ਼ਿਆਦਾ ਤਾਨੇ ਮੈਨੇ ਮਾਰਦੇ ਨੇ ਕਿ ਭਾਈ ਪਤੀ ਪਤਨੀ ਜਿਹੜੀ ਹੈ ਚੁੱਲ੍ਹੇ ਦਾ ਹੀ ਰਹਿਣੀ ਚਾਹੀਦੀ ਹੈ ਰੋਟੀਆਂ ਬਣਾ ਲੈ ਸਬਜ਼ੀ ਬਣਾ ਲੈ ਤਾਨੇ ਮੈਨੇ ਚਿੰਨੇ ਕੇ ਹਸੈਣੇ ਪਏ ਤੁਹਾਨੂੰ ਅਦੇ ਕਿੰਨੀਆਂ ਜਿਹੀਆਂ ਰਿਸ਼ਤੇਦਾਰਾਂ ਆਦੀਆਂ ਚਲਣਾ ਬਾਤਾ ਸੁਣਨੀਆਂ ਨੇ ਉਹ ਤਾਂ ਜੀ ਤੁਹਾਨੂੰ ਪਤਾ ਜੇ ਕਹਿਣ ਵਾਲੇ ਦਾ ਮੂੰਹ ਨਹੀਂ ਫੜ ਸਕਦੇ ਬੜੀਆਂ ਗੱਲਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਹੁਣ ਮੈਂ ਤੁਹਾਨੂੰ ਕੀ ਕੀ ਦੱਸਾਂ ਬੜੀਆਂ ਬੜੀਆਂ ਗੱਲਾਂ ਜੇ ਪਤਨੀ ਵੀ ਨਾਲ ਬੈਠੀ ਤੇ ਉਹ ਵੀ ਸੁਣੇਗੀ ਵਿਚਾਰੀ ਕਾਈ ਕਹੇਗੀ ਪਰ ਮੈਂ ਇੱਕ ਗੱਲ ਕਹਾਂਗਾ ਜਿਨ੍ਹਾਂ ਜਿਨ੍ਹਾਂ ਵੇਰ ਜੀ ਨੇ ਸਾਡੇ ਬਾਰੇ ਚ ਇਹੋ ਜਿਹਾ ਸੋਚਿਆ ਨਾ ਤੇ ਜੇ ਅਗਰ ਉਹ ਦੇਖਦੇ ਪੈਣ ਤਾਂ ਮ ਕੋਈ ਅਸੀਂ ਦਿੱਕਤ ਨਹੀਂ ਹੈ ਪਤਨੀ ਹੈਗਾ ਜੇ ਨਾਲ ਖਲੋਤੇ ਅੱਜ ਮੈਂ ਇਸ ਪੋਜੀਸ਼ਨ 'ਚ ਪਹੁੰਚ ਸਕਦਾ ਤੁਸੀਂ ਪੁੱਛ ਸਕਦੇ ਹੋ ਅੱਜ ਮੇਰੀ ਬੇਟੀ ਵੀ ਹੈ ਮੈਂ ਉਹਦੇ ਵਾਸਤੇ ਵੀ ਸੋਚ ਰਿਹਾ ਤਾਂ ਫਿਰ ਪਤਨੀ ਵਾਸਤੇ ਕੀ ਦਿੱਕਤ ਸੀ ਪਤਨੀ ਵੀ ਮੇਰੇ ਬਰਾਬਰ ਹੀ ਖਲੋਤੀ ਹੈ ਤੇ ਪਤਨੀ ਨੇ ਵੀ ਮੇਰਾ ਸਾਥ ਦਿੱਤਾ ਜੇ ਮੈਨੂੰ ਅੱਜ ਜਿਨ੍ਹਾਂ ਜਿਨ੍ਹਾਂ ਨੇ ਚਲੋ ਕਿਹਾ ਵੀ ਹੈ ਤੇਰੀ ਪਤਨੀ ਯਾਰ ਉਹਨਾਂ ਨੂੰ ਤੂੰ ਬਾਹਰ ਲੈ ਜਾ ਰਿਹਾ ਕੱਲ ਨੂੰ ਇਹ ਹੋਏਗਾ ਜੀ ਉਹ ਹੋਏਗਾ ਜੀ ਨਹੀਂ ਮੈਂ ਕਹਿੰਦਾ ਨਹੀਂ ਮੈਂ ਬਿਲਕੁਲ ਠੀਕ ਹਾਂ ਮੈਨੂੰ ਕੋਈ ਦਿੱਕਤ ਨਹੀਂ ਹੈ ਪਰ ਇਹ ਮਰਦ ਪ੍ਰਧਾਨ ਦੁਨੀਆ ਨੇ ਜਿਸ ਲਾਈਨ ਦੇ ਨਾਲ ਤੁਸੀਂ ਜੋੜਿਆ ਆਪਣੀ ਧਰਮ ਪਤਨੀ ਨੂੰ ਇਹ ਵੀ ਲਾਈਨ ਦੇ ਵਿੱਚ ਜ਼ਿਆਦਾਤਰ ਆ ਸਾਨੂੰ ਮਿਲਦੇ ਨਹੀਂ ਕਿ ਕੋਈ ਲੇਡੀਜ਼ ਜਾਂ ਔਰਤ ਜਾਂ ਮਹਿਲਾ ਜਿਹੜੀ ਹੈ ਉਹ ਮੋਬਾਈਲ ਰਿਪੇਅਰ ਕਰ ਰਹੀ ਹੋਵੇ। ਪਰ ਇੱਥੇ ਤਰ੍ਹਾਂ-ਤਰ੍ਹਾਂ ਦੇ ਬੰਦੇ ਵੀ ਆਉਂਦੇ ਨੇ ਤੇ ਜ਼ਿਆਦਾਤਰ ਆਦਮੀ ਹੀ ਮੋਬਾਈਲ ਰਿਪੇਅਰ ਲੈ ਕੇ ਵੀ ਆਉਂਦੇ ਨੇ। ਤਾਂ ਬੜੀਆਂ ਪਰੇਸ਼ਾਨੀਆਂ ਦੇ ਸਾਹਮਣਾ ਕੀਤਾ ਹੋਏਗਾ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਕਈ ਵਾਰੀ ਕਈ ਆਉਂਦੇ ਪਰ ਮੇਰੀ ਇੱਕ ਗੱਲ ਸੁਣੋ ਜੀ ਹੁਣ ਮੈਂ ਆਪਣੀ ਪਤਨੀ ਦੇ ਉੱਤੇ ਕਿੰਨੇ ਕਿ ਨਿਗਰ ਰੱਖ ਲਾਂਗਾ ਠੀਕ ਨਹੀਂ ਚਾਹੇ ਮੈਂ ਚਾਹੇ ਕੋਈ ਵੀ ਹੋਵੇ। ਯਾਰ ਉਹਨਾਂ ਦਾ ਵੀ ਦਿਮਾਗ ਚੱਲਦਾ ਜਦੋਂ 13-14 ਸਾਲ ਤੇ ਹੋ ਗਏ ਉਹਨਾਂ ਦੇ ਬੱਚੇ ਵੱਡੇ ਹੋ ਗਏ ਮੇਰੀ ਬੇਟੀ ਮੇਰੇ ਬਰਾਬਰ ਆਣ ਲੱਗੀ ਹੈ ਨਾਲੇ ਉਹਨੂੰ ਖੁਦ ਨੂੰ ਸਮਝ ਆਜੀ ਜਿਵੇਂ ਉਹ ਬੋ ਦੇ ਲੈਂਦੀ ਬਹੁਤ ਅੱਛਾ ਜਵਾਬ ਦੇ ਲੈਂਦੀ ਵੀ ਮੈਂ ਨਾਲੇ ਇੱਕ ਨਾਲੇ ਮੈਂ ਉਸਤਾਦ ਹਾਂ ਸਰ ਮੈਂ ਸੀਨੀਅਰ ਆ ਮੈਂ ਆਪਣੇ ਸਟੂਡੈਂਟ ਨੂੰ ਜਾਣਦਾ ਪਤਨੀ ਨੂੰ ਵੀ ਜਾਣਦਾ ਤੇ ਮੈਂ ਸਟੂਡੈਂਟ ਨੂੰ ਵੀ ਜਾਣਦਾ ਨਾਲੇ ਸਾਲੀ ਨੂੰ ਵੀ ਜਾਣਦਾ ਪਰ ਇੱਕ ਗੱਲ ਕਹਾਂਗਾ ਜ਼ਰੂਰ ਕਿ ਜਿਨ੍ਹਾਂ ਜਿਨ੍ਹਾਂ ਮੇਰੇ ਵੀਰ ਜੀ ਨੂੰ ਚਲੋ ਆਪਣੇ ਬੱਚਿਆਂ ਦੇ ਦੇਖੋ ਬਾਹਰ ਅਸੀਂ ਜੇ ਕਿਸੇ ਲੱਭਦੇ ਨਾ ਤਾਂ ਆਪਣਾ ਸਭ ਤੇ ਵਧੀਆ ਲਾਈਫ ਪਾਰਟਨਰ ਹੀ ਬਹੁਤ ਬੈਸਟ ਹੈ ਅਸਿਕ ਕਿ ਸੇ ਤੋਂ ਤੇ ਸੋਚਦੇ ਆ ਕਿ ਭਈ ਅਗਰ ਹਾਂ ਉਹ ਭਈ ਕਰ ਲੇਗਾ ਸਾਡੇ ਲਈ ਤੇ ਮੈਨੂੰ ਨਹੀਂ ਲੱਗਦਾ ਜੀ ਕੋਈ ਕਰ ਪਾਏਗਾ ਤੁਹਾਡੇ ਲਾਈਵ ਦੇ ਵਿਚਕਾਰ ਜੋ ਜੇਕਰ ਲਾਈਵ 파ਟਨਰ ਹੈਕਰ ਤੁਹਾਡੇ ਬੱਚਿਆਂ ਨੂੰ ਪਾਲ ਪੋਸਕੇ بڑا ਕਰ ਸਕਦੀ ਹੈ ਨਾ ਤੇ ਤੁਹਾਡੇ ਬਿਜ਼ਨਸ ਨੂੰ ਵੀ ਕਰ ਸਕਦੀ ਹੈ 100% ਕਰ ਸਕਦੀ ਹੈ ਔਰ ਉਹਦਾ ਲਾਈਫ ਹੋਏਗਾ ਜੀ ਮੈਂ ਸਿੱਧਾ ਜਿੰਦਾ ਜਿਆਦਾ ਮੈਂ ਇੱਕ 100% ਤੁਹਾਨੂੰ ਇਹ ਦੇ ਸਕਦਾ ਵੇਖ ਸਕਦੇ ਤੁਸੀਂ ਮੇਰੀ ਦੁਕਾਨ ਦੇ ਵਿਚਕਾਰ ਅੱਜ ਬਾਬਾ ਮੋਬਾਈਲ ਰਿਪੇਅਰ ਦੇ ਨਾਂ ਤੇ 16 ਤੇ 15 ਨੰਬਰ ਦੁਕਾਨ ਮੇਰੀ ਇਕੱਠੀ ਹੋ ਚੁੱਕੀ ਹੈ ਉਹ ਉਹ ਤੁਹਾਨੂੰ ਆ ਤੁਹਾਡਾ ਤੁਸੀਂ ਸਮਝ ਦਿੰਦਾ ਜੀਵਨ ਸਾਥੀ ਵਧੀਆ ਹੋਵੇ ਤਾਂ ਜੀਵਨ ਸਫਲ ਹੋ ਜਾਂਦਾ ਹੈ ਇਹ ਉਦਾਹਰਨਾਂ ਸੀ ਸੁਣਦੇ ਸੀ ਪਰ ਅੱਜ ਜਿੰਦਾ ਮਿਸਾਲ ਨੇ ਅੰਮ੍ਰਿਤਸਰ ਦੇ ਰਹਿਣ ਵਾਲੇ ਇਹ ਪਤੀ ਪਤਨੀ ਪਤੀ ਦੇ ਮਾੜਾ ਸਮਾਂ ਆਇਆ ਤਾਂ ਪਤਨੀ ਨੇ ਸਾਹ ਦਿੱਤਾ ਮੋੜੇ ਨਾਲ ਮੋੜਾ ਲਾਇਆ ਮਾੜਾ ਸਮਾਂ ਵੀ ਹੰਡਾਇਆ ਅੱਜ ਰੱਬ ਦੀ ਪੂਰੀ ਮੇਰ ਵੀ ਹੈ ਤਾਂ ਇਥੋਂ ਇਹ ਵੀ ਸਾਬਤ ਹੁੰਦਾ ਹੈ ਕਿ ਜਦੋਂ ਮੁਸੀਬਤਾਂ ਪੈਂਦੀਆਂ ਨੇ ਤਾਂ ਹਿੰਮਤ ਨਹੀਂ ਹਾਰਨੀ ਚਾਹੀਦੀ ਜੇ ਪਤਨੀ ਬੰਦੇ ਦਾ ਸਾਥ ਦੇਵੇ ਆ ਜੀਵਨ ਜਿਹੜਾ ਸਫਲ ਜਰੂਰ ਹੋ ਜਾਂਦਾ ਹੈ ਜੇ ਔਰਤਾਂ ਬੱਚਿਆਂ ਨੂੰ ਸੰਭਾਲਦੀਆਂ ਨੇ ਤਾਂ ਪਰਿਵਾਰ ਸੰਭਾਲਣ ਦੇ ਵਿੱਚ ਵੀ ਮਾਹਿਰ ਨੇ ਤਾਂ ਅੱਜ ਉਹਨਾਂ ਭੈਣਾਂ ਨੂੰ ਮਿਲਾਇਆ ਸੀ ਜਿਹੜੀਆਂ ਦੋਨੋਂ ਭੈਣਾਂ ਜਿਹੜੀਆਂ ਨੇ ਮੋਬਾਈਲ ਰਿਪੇਅਰ ਕਰਨ ਦੇ ਵਿੱਚ ਮਾਹਿਰ ਨੇ ਹੱਥਾਂ ਦੇ ਵਿੱਚ ਜਾਦੂ ਹੈ 5 ਤੋਂ 10 ਮਿੰਟ ਦੇ ਵਿੱਚ ਹੀ ਮੋਬਾਈਲ ਰਿਪੇਅਰ ਹੋ ਜਾਂਦਾ ਹੈ ਅੰਮ੍ਰਿਤਸਰ ਦੀਆਂ ਰਹਿਣ ਵਾਲੀਆਂ ਐ ਦੋਨੋਂ ਭੈਣਾਂ ਜਿਹੜੀਆਂ ਨੇ ਮਿਸਾਲ ਬਣੀਆਂ ਗਈਆਂ ਨੇ ਮਿੱਟੀ ਦੇ ਨਾਲ ਜੁੜੇ ਹੋ ਤੁਸੀਂ ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜੇ ਲਾਲੀ ਅੰਮ੍ਰਿਤਸਰ